ਰਜੌਰੀ ਦੇ ਵਿੱਚ ਫਾਇਰਿੰਗ ਕੀਤੀ ਹੈ ਲਗਾਤਾਰ ਉਹ ਆਪਣੀ ਭੜਾਸ ਕੱਢਣ ਦੀ ਕੋਸ਼ਿਸ਼ ਕਰ ਰਹੇ ਆ।
ਜੀ।
ਪਹਿਲਾਂ ਉਹਨੇ ਸੋਚਿਆ ਸੀ ਕਿ ਚਲੋ ਮੈਂ ਸ਼ਾਇਦ ਜੰਮੂ ਕਸ਼ਮੀਰ 'ਚ ਹਮਲਾ ਕਰਾਂ, ਤੇ ਉੱਧਰ ਜਦ ਚੀਨ ਨੇ ਵੀ ਹਲਚਲ ਕੀਤੀ ਬਾਰਡਰ ਦੇ ਉੱਤੇ ਤੇ ਇਹਨਾਂ ਨੂੰ ਹੱਲਾਸ਼ੇਰੀ ਹੋਈ, ਤੇ ਬਾਅਦ ਚੀਨ ਵੀ ਸਮਝ ਗਿਆ ਵੀ ਮੈਂ ਕਿਉਂ ਪੰਗਾ ਲਵਾਂ।
ਜੀ। ਹੂੰ।
ਦੋ ਤਰੀਕ ਨੂੰ ਐਂਟਰ ਕੀਤਾ ਸੀ ਹਿੱਲੀ ਤੋਂ, ਪਹਿਲਾਂ ਮੈਂ ਹੀ ਕੀਤਾ ਸੀ ਉੱਥੇ, ਮੈਨੂੰ ਹਾਲੇ ਵੀ ਯਾਦ ਹੈ, ਇਨਫੈਂਟਰੀ ਦੇ ਨਾਲ। ਅਸੀਂ ਚੌਦਾਂ ਤਰੀਕ ਨੂੰ ਢਾਕੇ ਪਹੁੰਚ ਗਏ ਸੀ, ਤੇ ਚੌਦਾਂ ਤਰੀਕ ਨੂੰ ਮੈਂ ਉਹਨਾਂ ਨੇ ਫਲਾਈ ਕਰਕੇ ਇੱਥੇ ਸਿਆਲਕੋਟ ਸੈਕਟਰ 'ਚ ਲੈ ਆਂਦਾ ਸੀ।
ਓਕੇ।
ਪੰਦਰਾਂ ਸੋਲਾਂ ਮੈਂ ਇੱਧਰ ਲੜਿਆ ਸੀ ਕਿ ਚਿੱਕੜ ਦੇ ਵਿੱਚ ਲੜਾਈ ਲੜਨੀ ਪੈਂਦੀ, ਚਿੱਕੜ ਦੇ ਵਿੱਚ ਮਾਈਨ ਸੀਗੀਆਂ ਔਰ ਮਾਈਨ ਦੇ ਵਿੱਚ ਨਿਕਲਣਾ ਬਹੁਤ ਮੁਸ਼ਕਲ ਹੁੰਦਾ।
ਜੀ। ਹੂੰ। ਜੀ।
ਅਮਨੀਸ਼ਨ ਇਹਨਾਂ ਕੋਲ ਪੰਜ ਦਿਨ ਦਾ ਤਾਂ ਉੱਦਾਂ ਅਮਨੀਸ਼ਨ ਹੈ, ਲਿਮਿਟਡ ਰਿਸੋਰਸ।
ਯਾਨੀ ਕਿ ਲਿਮਿਟਿਡ ਸੋਰਸ ਹੈ ਤੇ ਉਹ ਬੰਦ
ਜੇ ਉਹ ਵੀ ਸਾਡੇ ਤੇ ਫਾਇਰ ਕਰਨਗੇ ਫਿਰ ਤਾਂ ਬਸ, ਜੇ ਪਿੰਡਾਂ ਤੇ ਫਾਇਰ ਕਰਨਗੇ ਉਹ ਤਾਂ ਖਤਮ ਹੋ ਗਿਆ। ਉਹਨਾਂ ਦੇ ਅਫਵਾਹ ਇਹ ਨੇ ਵੀ ਅਸੀਂ ਇੰਨੇ ਜਹਾਜ਼ ਸਿੱਟ ਲਏ, ਉਹ ਇਹ ਕਿ ਅਸੀਂ ਇੰਨਾ ਇਲਾਕਾ ਲੈ ਲਿਆ, ਉਹਨਾਂ ਦੀ ਇਹ ਕਿ ਫਲਾਨੀ ਬ੍ਰਿਗੇਡ ਤਬਾਹ ਕਰਤੀ, ਪਤਾ ਨਹੀਂ ਕਿੰਨੀ ਕਿੰਨੀ ਅਫਵਾਹ ਉਹਨਾਂ ਦੀ ਨੈਟਾਂ ਦੇ ਉੱਤੇ ਆ ਰਹੀਆਂ ਨੇ।
ਭਾਰਤ Pakistan ਦੇ ਵਿੱਚ ਇਸ ਵਕਤ ਯੁੱਧ ਵਾਲੇ ਹਾਲਾਤ ਬਣੇ ਹੋਏ ਨੇ। ਗੱਲਬਾਤ ਕਰਦੇ ਹਾਂ ਹਾਲਾਤਾਂ ਦੇ ਬਾਰੇ। ਸਾਡੇ ਨਾਲ ਬਹੁਤ ਹੀ ਖਾਸ ਅੱਜ ਇੱਕ ਗੈਸਟ ਜੁੜੇ ਨੇ, ਡੀ ਐਸ ਗਰੇਵਾਲ ਸਾਹਿਬ, ਕਰਨਲ ਨੇ, ਰਿਟਾਇਰਡ ਕਰਨਲ ਨੇ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਹੋਇਆ ਜੀ।
ਸ਼ੁਕਰੀਆ ਜੀ, thank you. ਹਾਂਜੀ,
ਸੋ ਹਾਲਾਤ ਕਾਫੀ ਜ਼ਿਆਦਾ ਜੋ ਗੰਭੀਰ ਬਣੇ ਹੋਏ ਨੇ, ਭਾਰਤ Pakistan ਦੇ ਦਰਮਿਆਨ ਜੋ ਇਹ ਟੈਨਸ਼ਨ ਹੈ ਲਗਾਤਾਰ ਵੱਧਦੀ ਜਾ ਰਹੀ ਹੈ, ਇਸ ਬਾਰੇ ਤੁਹਾਡਾ ਕੀ ਖਿਆਲ ਹੈ?
ਦੇਖੋ ਜੀ, ਜਿਸ ਹਿਸਾਬ ਦੇ ਨਾਲ Pakistan ਨੇ ਟੈਰਰ ਫੈਲਾਉਣਾ ਸ਼ੁਰੂ ਕੀਤਾ ਹੋਇਆ ਭਾਰਤ ਦੇ ਵਿੱਚ, ਰੁਕ ਨਹੀਂ ਰਿਹਾ, ਔਰ ਸਾਰੇ ਕੰਟਰੀਆਂ ਦੇ ਕਹਿਣ ਦੇ ਬਾਅਦ ਵੀ ਜਿਹੜੇ ਟੈਰਰਿਸਟ ਹੈ ਉਹਨਾਂ ਨੂੰ ਸਜ਼ਾ ਨਹੀਂ ਦਿੱਤੀ, ਕੋਈ ਐਕਸ਼ਨ ਨਹੀਂ ਲਿਆ। ਹੁਣ ਤੁਸੀਂ ਲੈ ਲਓ ਬੰਬੇ ਜਿਹੜਾ ਅਟੈਕ ਹੋਇਆ ਸੀ, ਉਸ ਤੋਂ ਬਾਅਦ ਪਠਾਨਕੋਟ ਦਾ ਹੋਇਆ, ਉਹ ਤੋਂ ਪਹਿਲਾਂ ਛੱਤੀ ਸਿੰਘਪੁਰਾ ਹੋਇਆ, ਅਤੇ ਸਾਰੇ ਜਿੰਨੇ ਵੀ ਅਟੈਕ ਨੇ ਆ ਹੁਣ ਜਿਹੜਾ ਹੋਇਆ, ਅਤੇ ਇਹਨਾਂ ਦੇ ਉੱਤੇ ਉਹਨਾਂ ਨੂੰ ਕੋਈ ਸਜ਼ਾ ਦੇਣ ਦਾ ਨਾ ਇਰਾਦਾ ਅਤੇ ਨਾ ਮਦਦ। ਐਕਚੁਅਲੀ ਸਜ਼ਾ ਕਾਹਦੀ ਦੇਣੀ ਹੈ, ਕਿਉਂਕਿ I S I ਖੁਦ ਜੋ ਉਹਨਾਂ ਦੀ ਫੌਜ ਦਾ ਇੱਕ ਹਿੱਸਾ ਹੈ, ਉਹਨਾਂ ਨੂੰ ਟ੍ਰੇਨ ਕਰਕੇ ਭੇਜਦੀ ਹੈ, ਔਰ ਉਹਨਾਂ ਦਾ ਕਮਿਊਨੀਕੇਸ਼ਨ ਜੋ ਹੈ ਇਹਨਾਂ ਦੇ ਨਾਲ ਡਾਇਰੈਕਟ ਹੁੰਦਾ ਹੈ ਕਿ ਭਾਈ ਕਿੱਥੇ ਕੀ ਕਰਨਾ ਹੈ। ਉਹਨਾਂ ਨੂੰ ਟ੍ਰੇਨਿੰਗ ਦਿੰਦੇ ਆ, ਉਹ ਲਾਂਚ ਪੈਡ ਹੁੰਦਾ ਉਹਨਾਂ ਦਾ, ਆਰਮੀ ਅੰਦਰ ਫਾਇਰ ਕਰਕੇ ਅੰਦਰ ਭੇਜਦੀ ਆ। ਹੋਰ ਤਾਂ ਹੋਰ ਜਦ ਇਹਨਾਂ ਦੀ ਟੋਟਲ ਸਪੋਰਟ ਹੈ, ਇਹਦੇ ਟੋਟਲ ਕੰਟਰੀ is involved.
ਜੀ।
ਅਗਰ ਉਹਨੇ ਜਿਸ ਦੇਸ਼ ਦਾ ਪੂਰਾ ਇਹੀ ਕੋਸ਼ਿਸ਼ ਹੋਵੇ ਕਿ ਮੈਂ ਇੱਥੇ ਆਤੰਕ ਫੈਲਾਉਣਾ ਹੈ, ਤਾਂ ਉਹ ਦੇਸ਼ ਫਿਰ ਆਪਣੇ ਆਪ ਹੀ ਆਤੰਕੀ ਹੋਇਆ।
ਜੀ।
ਖਾਸ ਕਰਕੇ ਜਦੋਂ ਉਹਨਾਂ ਨੇ ਆਪ ਹੀ ਮੰਨਿਆ ਹੈ ਕਿ ਅਸੀਂ ਜਿਹੜੀਆਂ ਇਹ ਕੰਮ ਜਿਹੜਾ ਹੈਗਾ ਆਤੰਕਵਾਦ ਦਾ, ਅਸੀਂ ਤਾਂ ਰਸ਼ੀਆ ਵੇਲੇ ਦੇ ਕਰੇ ਜਾ ਰਹੇ ਹਾਂ, ਉਸ ਤੋਂ ਬਾਅਦ ਲਗਾਤਾਰ ਸਾਰੇ ਜਿੰਨੇ ਅਮਰੀਕਾ ਦੇ ਯੁੱਧ ਹੋਏ, ਜੋ ਕੁਝ ਵੀ ਹੈ, ਅਸੀਂ ਇਹ ਕੰਮ ਕਰਦੇ ਹੀ ਆ ਰਹੇ ਹਾਂ।
ਹੂੰ।
ਅਤੇ ਇਹਦਾ ਮਤਲਬ ਇਸੇ ਲਈ ਜੋ ਸਾਡੇ ਹੋਮ ਫੋਰਨ ਮਿਨਿਸਟਰ ਨੇ ਯੂ ਐਨ ਦੇ ਵਿੱਚ ਸਾਫ਼ ਕਿਹਾ ਸੀ ਕਿ ਇਹ ਇੱਕ ਰੋਗ ਸਟੇਟ ਹੈ, ਬਦਮਾਸ਼ ਸਟੇਟ ਹੈ, ਜੋ ਆਮ ਲੋਕਾਂ ਦਾ ਘਾਣ ਕਰਨ ਦੇ ਵਿੱਚ ਮਜ਼ਾ ਲੈਂਦੀ ਹੈ।
ਜੀ। ਜੀ।
ਇਹ ਬਹੁਤ ਵੱਡੀ ਗੱਲ ਹੈ। ਜੇ ਕਿਸੇ ਨੂੰ ਰੋਗ ਕਹਿ ਦਿੱਤਾ ਤਾਂ ਮਤਲਬ ਸਭ ਤੋਂ ਘਟੀਆ ਰਿਆਸਤ ਹੈ ਉਹ, ਇਹ ਤੋਂ ਜ਼ਿਆਦਾ ਹੋਰ ਕੀ ਕਿਹਾ ਜਾ ਸਕਦਾ ਹੈ, ਔਰ ਇਹ ਅਸਲ ਵਿੱਚ ਹੈ ਵੀ।
ਹੁਣ ਵੀ ਜੋ ਇਹਨਾਂ ਨੇ ਖਾਸ ਕਰਕੇ ਜਦੋਂ ਇਹਨਾਂ ਦੇ ਆਰਮੀ ਚੀਫ ਨੇ ਆਰਡਰ ਸਟੇਟਮੈਂਟ ਦਿੱਤੀ ਸੀ ਕਿ ਹਾਂਜੀ, ਇਹ ਅਸੀਂ ਤੇ ਭਾਰਤ ਜੋ ਹੈ ਉਹ ਹਿੰਦੂ ਰਾਜ ਹੈ, ਅਸੀਂ ਮੁਸਲਮਾਨ ਰਾਜ ਹਾਂ, ਸਾਡੇ ਬੰਦਿਆਂ ਨੇ ਜੋ ਸਾਡੇ ਲੀਡਰਾਂ ਨੇ ਖਾਸ ਕਰਕੇ ਸਾਨੂੰ ਇਹ ਦੇਸ਼ ਲੈ ਕੇ ਦਿੱਤਾ, ਬੜੀ ਦੂਰ ਦੀ ਸੋਚੀ, ਔਰ ਇਸ ਲਈ ਅਸੀਂ ਜੋ ਹੈ ਇਹ ਇਸਲਾਮੀ ਧਰਮ ਜੋ ਹੈ ਥਾਪਾਂਗੇ ਔਰ ਹਿੰਦੂਆਂ ਦੇ ਉੱਤੇ ਪ੍ਰਭਾਵ ਪੂਰਾ ਰੱਖਾਂਗੇ।
ਜੀ। ਹੂੰ
ਔਰ ਇਹ ਵੀ ਕਿਹਾ ਕਿ ਜਿਹੜੇ ਨਾਮ ਖਾਸ ਕਰਕੇ ਉਹਨੇ ਇਹ ਵੀ ਦੱਸ ਦਿੱਤਾ ਕਿ ਜਿਹੜੇ ਸਾਡੇ 'ਤੇ ਹੋਇਆ ਅਤਿਆਚਾਰ ਬੰਗਲਾਦੇਸ਼ ਵਾਲਾ, ਉਹਦਾ ਵੀ ਅਸੀਂ ਬਦਲਾ ਲਵਾਂਗੇ। ਜਿਹੜੀ ਥਾਊਜ਼ੈਂਡ ਕੋ ਕੱਟ ਦੀ ਵੀ ਗੱਲ ਉਹਨੇ ਦੁਬਾਰਾ ਦੁਹਰਾਈ, ਇਹੋ ਜਿਹੀਆਂ ਗੱਲਾਂ ਬਾਅਦ 'ਚ ਕਰਦਾ ਰਿਹਾ।
ਜੀ।
ਪਹਿਲਾਂ ਤਾਂ ਜੋ ਸਟੇਟਮੈਂਟ ਦਿੱਤੀ ਸੀ ਕਿ ਇਹਨਾਂ ਨੇ ਇਹ ਕਿਹਾ ਸੀ ਅਸੀਂ ਦੋ ਨੇਸ਼ਨਸ ਹਾਂ, ਟੂ ਨੇਸ਼ਨ ਥਿਉਰੀ।
ਹੂੰ
ਮੈਨੂੰ ਹਲੇ ਸਮਝ ਨਹੀਂ ਆਉਂਦੀ, ਇੱਕ ਮੁਸਲਮਾਨ ਕੰਟਰੀ ਇੱਕ ਜੋ ਹੈ ਹਿੰਦੁਸਤਾਨ ਜੋ ਹੈ ਉਹ ਹਿੰਦੂ ਕੰਟਰੀ ਕਿਵੇਂ ਹੋਇਆ? ਸੱਠ ਪਰਸੈਂਟ ਤਾਂ ਮੁਸਲਮਾਨ ਹਿੰਦੁਸਤਾਨ 'ਚ ਨੇ, ਉੱਥੇ ਚਾਲੀ ਪਰਸੈਂਟ ਨੇ, ਅਤੇ ਉਹ ਫਿਰ ਕਿਵੇਂ ਹੋ ਗਿਆ ਮੁਸਲਮਾਨ ਮੁਸਲਿਮ ਕੰਟਰੀ?
ਜੀ।
ਔਰ ਦੂਸਰਾ ਉਹਨਾਂ ਦਾ ਕੰਟਰੀ ਹੋਇਆ ਕਿਵੇਂ, ਮੈਨੂੰ ਹਾਲੇ ਤੱਕ ਸਮਝ ਨਹੀਂ ਆਈ।
ਹੂੰ
ਕਿਉਂਕਿ ਪਹਿਲਾਂ ਤਾਂ ਦੇਖੋ ਅਠਾਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਪੰਜਾਹ ਤੱਕ ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ।
ਜੀ। ਬਿਲਕੁਲ।
ਉਹ ਅਠਾਰਾਂ ਸੌ ਪੰਜਾਹ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਅੰਗਰੇਜ਼ ਸੀਗੇ। ਤਾਂ ਉਹ ਤਾਂ ਇਹ ਤਾਂ ਇਹਨਾਂ ਦੀ ਝੋਲੀ ਕਿਤੇ ਪਾ ਦਿੱਤਾ ਇਹਨਾਂ ਦੀ ਲੀਡਰਾਂ ਦੀ ਭੁੱਖ ਦੇ ਵੰਡ ਨੇ, ਉਹ ਅੜ ਗਏ ਉਸ ਵੇਲੇ, ਜੋ ਦੇਣਾ ਨਹੀਂ ਚਾਹੀਦਾ ਸੀ, ਬਣਦਾ ਵੀ ਨਹੀਂ ਸੀ ਕਿ ਇਹ ਇਹਨਾਂ ਦੇਸ਼ ਨੂੰ ਇਕੱਠਾ ਕਰ ਰੱਖਣਾ ਚਾਹੀਦਾ ਸੀ।
ਜੀ।
ਬਸ ਇਹੀ ਕਿਤੇ ਵੀ ਮੇਰੀ ਗੱਦੀ ਬਣੀ ਰਹੇ ਅਤੇ ਇਹਨੂੰ ਦੇ ਦਿੱਤਾ ਗਿਆ। ਇਹ ਮੁਫਤ ਦੀ ਝੋਲੀ 'ਚ ਪਿਆ ਹੋਇਆ ਰਾਜ ਜੋ ਹੈ ਉਹ ਜ਼ਿਆਦਾ ਦੇਰ ਨਹੀਂ ਠਹਿਰਨਾ ਚਾਹੀ ਠਹਿਰਨਾ ਹੁੰਦਾ, ਜਦ ਕਿ ਉਹਦੀ ਸਾਂਭਣ ਨੂੰ ਸਾਂਭਣ ਵਾਲੇ ਬੰਦੇ ਨਾ ਹੋਣ।
ਜੀ।
ਇਹਨੇ ਹੁਣ ਕਿ ਸਾਰਾ ਜੋ ਦੇਸ਼ ਹੈ, ਕੋਈ ਖੁਦ ਇਹ ਮਦਰਸਿਆਂ 'ਚ ਪੜ੍ਹਿਆ ਹੋਇਆ ਸੀ ਚੀਫ, ਇਹਨੇ ਸਾਰੀ ਫੌਜ ਨੂੰ ਫੰਡਾਮੈਂਟਲ ਬਣਾ ਦਿੱਤਾ ਪੱਕਾ ਹੀ।
ਹੂੰ ਜੀ।
ਜੋ ਇਹਨਾਂ ਦੇ ਵਿੱਚ ਮੁਸਲਿਮ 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 ਜਿਵੇਂ ਉੱਥੇ ਉਹਨਾਂ ਨੇ ਇਹਦਾ ਅਸਰ ਜੋ I S I ਦੇ ਥਰੂ ਇਹਦੇ ਪਹਿਲਗਾਮ ਦੇ ਵਿੱਚ ਕੀਤਾ।
ਜੀ। ਬਿਲਕੁਲ।
ਕਿਉਂ ਬਈ ਤੂੰ ਹਿੰਦੂ ਹੈ ਕਿ ਮੁਸਲਮਾਨ ਹੈ, ਤੇਰਾ ਨਾਂ ਕੀ ਹੈ?
ਹੂੰ
ਮੈਂ ਹਿੰਦੂ ਹਾਂ ਜੀ। ਠਾ ਇਹ ਧਰਮ ਮਾਰ ਕੇ, ਅੱਛਾ ਤੂੰ ਨਹੀਂ, ਫਿਰ ਦੂਜੇ ਨੂੰ ਕਲਮਾ ਪੜ੍ਹ ਲੈਣਾ, ਪੜ੍ਹ ਕੇ ਸੁਣਾ, ਨਹੀਂ ਪੜ੍ਹਨਾ ਆਉਂਦਾ, ਠਾ।
ਮਾਰ ਦਿੱਤੇ ਗਏ।
ਇਹ ਕੋਈ ਦੀਨ ਹੈ? ਇਹ ਕੋਈ ਧਰਮ ਹੈ? ਇਹ ਕੋਈ ਇਨਸਾਨੀਅਤ ਹੈ?
ਹੂੰ
ਉਹ ਜਦ ਲੇਡੀਜ਼ ਕਹਿੰਦੀ ਹੈ ਮੇਰੇ ਸਾਹਮਣੇ ਮੇਰੇ ਪਤੀ ਨੂੰ ਤਾਂ ਮਾਰ ਦਿੱਤਾ, ਹੁਣ ਮੈਨੂੰ ਵੀ ਮਾਰ ਦਿਓ, ਕਹਿੰਦੀ ਜੇ ਜਾ ਕੇ ਤੁਸੀਂ ਮੋਦੀ ਨੂੰ ਦੱਸੋ।
ਜੀ।
ਉਹਨੇ ਫਿਰ ਮੋਦੀ ਨੂੰ ਦੱਸਿਆ, ਹੁਣ ਮੋਦੀ ਨੇ ਜਿਹੜਾ ਕਰਨਾ ਸੀ ਉਹ ਤਾਂ ਕਰ ਹੀ ਦਿੱਤਾ।
ਹੁਣ ਮੋਦੀ ਨੇ ਦੱਸਤਾ।
ਤੇ ਉਹਨੇ ਉਹਦਾ ਨਾਂ ਲੈ ਦਿੱਤਾ ਸੰਦੂਰ। ਇਹਨਾਂ ਦੇ ਸੰਦੂਰ ਮੱਥਿਆਂ 'ਤੇ ਜਾ ਕੇ ਮੜ੍ਹਤਾ ਜਾ ਕੇ, ਲੈ ਲਓ ਸਵਾਦ। ਹੁਣ ਸਾਡੀਆਂ ਲੇਡੀਜ਼ ਦਾ ਤਾਂ ਤੁਸੀਂ ਸੰਦੂਰ ਖਤਮ ਕੀਤਾ ਸੀ, ਹੁਣ ਆਪਣੀਆਂ ਲੇਡੀਜ਼ ਦਾ ਸੰਦੂਰ ਠੀਕ ਕਰ ਲਓ।
ਹੂੰ
ਕਿਉਂਕਿ ਜਦ ਇਹਨਾਂ ਨੇ ਮਿਸਾਈਲ ਦਾ ਫਾਇਰ ਕੀਤਾ ਨੌ ਜਗ੍ਹਾ ਦੇ ਉੱਤੇ, ਇਹਨਾਂ ਨੇ ਬਾਰਡਰ 'ਤੇ ਫਾਇਰ ਕੀਤਾ, ਮੇਨ ਮੇਨਲੀ ਬਾਰਡਰ 'ਤੇ ਏਅਰਕ੍ਰਾਫਟ ਲਾਇਆ, ਉੱਥੋਂ ਮਿਸਾਈਲਾਂ ਖਿੱਚ ਕੇ ਪੱਚੀ ਤੀਹ ਕਿਲੋਮੀਟਰ ਦੇ ਅੰਦਰ ਅੰਦਰ ਸਾਰੇ ਜੋ ਹੈ ਇਹਨਾਂ ਦੇ ਟਾਰਗੇਟ ਸੀਗੇ ਸਾਰੇ।
ਜੀ।
ਉਹ ਸੈਟੇਲਾਈਟ ਦੇ ਨਾਲ ਚੈੱਕ ਕੀਤੇ ਔਰ ਰਾਹ ਦੇ ਥਰੂ ਚੈੱਕ ਕੀਤਾ, ਪੱਕੀ ਲੋਕੇਸ਼ਨ ਹਰ ਤਰ੍ਹਾਂ ਦੀ ਚੈੱਕ ਕਰਨ ਤੋਂ ਬਾਅਦ ਹੀ ਇਹਨਾਂ ਨੇ ਉੱਥੇ ਟਾਰਗੇਟ ਜੋ ਹੈ ਮਿਸਾਈਲਾਂ ਦੇ ਨਾਲ ਫਾਇਰ ਕੀਤੇ।
ਹੂੰ
ਹੁਣ ਇਹ ਕਹਿੰਦੇ ਜੀ ਸਾਡਾ ਕੋਈ ਨੁਕਸਾਨ ਨਹੀਂ ਹੋਇਆ। ਇਹਨਾਂ ਨੇ ਕਿਹਾ ਸਾਡੇ ਤਾਂ ਛੇ ਬੰਦੇ, ਅੱਠ ਅੱਠ ਬੰਦੇ ਮਰੇ, ਸਾਰੇ ਅੱਠ ਬੰਦੇ ਮਰੇ, ਅਸੀਂ ਪੰਜ ਏਅਰਕ੍ਰਾਫਟ ਸਿੱਟ ਲਏ, ਇਹੀ ਉਹਨਾਂ ਨੇ ਕਿਹਾ ਨਾ।
ਜੀ। ਜੀ।
ਪਹਿਲਾਂ ਮੈਨੂੰ ਇਹ ਸੋਚੋ, ਜਦ ਉਹਨੇ ਬੋਲਿਆ ਹਾਫਿਜ਼ ਸਈਦ ਨੇ, ਉਹ ਦਸ ਤਾਂ ਮੇਰੇ ਮਾਰੇ ਗਏ ਘਰ ਦੇ ਤੇ ਅੱਠ ਕਿੱਥੋਂ ਹੋ ਗਏ?
ਹੂੰ
ਫਿਰ ਛੱਬੀ ਦੇ ਆ ਗਏ, ਹੌਲੀ ਹੌਲੀ ਉਹਨਾਂ ਦੇ ਸੌ ਤੇ ਵੀ ਆ ਜਾਣਾ। ਜਦ ਏਅਰਕ੍ਰਾਫਟ ਹੀ ਬਾਰਡਰ ਤੋਂ ਮਾਰੇ ਗਏ, ਅੰਦਰ ਗਏ ਹੀ ਨਹੀਂ ਗਏ, ਤਾਂ ਉਹਨਾਂ ਨੂੰ ਤੁਸੀਂ ਸੱਟ ਕਿਵੇਂ ਸਕਦੇ ਹੋ?
ਜੀ। ਹੁਣ ਹਾਲਾਤ ਜੀ ਹਾਲਾਤ ਹੁਣ ਲਗਾਤਾਰ ਜਿਸ ਤਰ੍ਹਾਂ ਦੇਖ ਰਹੇ ਹਾਂ ਆਪਾਂ, ਲਗਾਤਾਰ ਖਬਰਾਂ ਆ ਰਹੀਆਂ ਨੇ, ਵਿਗੜਦੇ ਹੋਏ ਦਿਖਾਈ ਦੇ ਰਹੇ ਨੇ।
ਤੋ ਝੂਠ ਹੀ ਝੂਠ ਹੈ ਸਾਰਾ ਕੁਝ ਹੀ।
ਇਹ ਯੁੱਧ ਦੀ ਸਥਿਤੀ ਬਣ ਸਕਦੀ ਹੈ ਕਿ ਪੂਰਾ ਦੇਸ਼ ਹੁਣ ਯੁੱਧ 'ਚ?
ਹਾਂ, ਵੈਸੇ ਇੱਕ ਤਰ੍ਹਾਂ ਦਾ ਛੋਟਾ ਯੁੱਧ ਤਾਂ ਹੈਗਾ ਹੀ ਹੈ। ਜਿਸ ਤਰ੍ਹਾਂ ਦੇ ਨਾਲ ਇਹਨਾਂ ਨੇ ਜੰਮ ਪੁੰਛ ਰਜੌਰੀ ਦੇ ਵਿੱਚ ਫਾਇਰਿੰਗ ਕੀਤੀ ਹੈ ਲਗਾਤਾਰ, ਉਹ ਆਪਣੀ ਭੜਾਸ ਕੱਢਣ ਦੀ ਕੋਸ਼ਿਸ਼ ਕਰ ਰਹੇ ਆ।
ਜੀ ਹੂੰ
ਇਹ ਨਹੀਂ ਕਿ ਇੰਡੀਆ ਵਾਲੇ ਚੁੱਪ ਬੈਠੇ, ਸੱਤ ਸੱਤ ਦਿਨ ਹੋ ਗਏ ਲਗਾਤਾਰ, ਅੱਠ ਹੋ ਗਏ ਉਹਨਾਂ ਦਾ ਲਗਾਤਾਰ ਫਾਇਰ ਕਰ ਰਹੇ ਆ।
ਜੀ ਹੂੰ
ਨੁਕਸਾਨ ਹੋ ਰਿਹਾ ਸਾਡਾ, ਸਾਡੇ ਤਕਰੀਬਨ ਦਸ ਬੰਦੇ ਮਾਰੇ ਗਏ ਔਰ ਤਕਰੀਬਨ ਸੋਲਾਂ ਦੇ ਕਰੀਬ ਜ਼ਖਮੀ ਹੈ।
ਜੀ
ਅਤੇ ਨੁਕਸਾਨ ਤਾਂ ਸਾਡਾ ਹੋ ਰਿਹਾ ਹੈ, ਲੇਕਿਨ ਇਹ ਉਹਨਾਂ ਦਾ ਵੀ ਹੋ ਰਿਹਾ ਹੈ, ਉਹਨਾਂ ਦੇ ਤੋਂ ਜ਼ਿਆਦਾ ਹੋ ਰਿਹਾ ਹੈ।
ਹੂੰ ਹੂੰ
ਉਹਨਾਂ ਦੀ ਡਿਸਟਰਕਸ਼ਨ ਵੀ ਹੋ ਰਹੀ ਹੈ ਸਾਰੀ ਉਹਨਾਂ ਦੇ ਘਰਾਂ ਦੀ ਔਰ ਟਾਰਗੇਟਸ ਦੀ।
ਜੀ
ਉਹਨਾਂ ਦੇ ਮੈਨੂੰ ਜਿੱਥੋਂ ਤੱਕ ਪਤਾ ਲੱਗਿਆ ਕਿ ਉਹਨਾਂ ਦੇ ਸਾਰੇ ਜਿੰਨੇ ਵੀ ਬੰਕਰ ਨੇ ਉਡਾ ਦਿੱਤੇ ਗਏ ਨੇ, ਕਿਉਂ ਗਨਾਂ ਦੇ ਨਾਲ ਤੋਪਾਂ ਲਾ ਕੇ ਉਹਨਾਂ ਸਾਰੇ ਬੰਦ ਬੰਕਰ ਬਾਰਡਰ ਦੇ ਉੱਤੇ ਉਡਾ ਦਿੱਤੇ ਗਏ ਨੇ।
ਹੂੰ ਜੀ ਜੀ
ਅਤੇ ਉਹਨਾਂ ਦੇ ਵੀ ਉਹ ਵੀ ਲੱਗੇ ਹੋਏ ਨੇ ਆਪਣੇ ਆਪ, ਇਹਨਾਂ ਦਾ ਚੱਲਦਾ ਹੀ ਰਹਿਣਾ।
ਜੀ ਜਿਹੜੀ ਇਹ
ਅਤੇ ਅੰਦਰ ਜੋ ਹਮਲੇ ਵਾਲੀ ਗੱਲ ਤੁਸੀਂ ਕਹਿੰਦੇ ਹੋ ਕਿ ਕੀ ਪੂਰਾ ਭਾਰਤ ਦੇ ਉੱਤੇ ਹਮਲਾ ਕਰੇਗਾ, Punjab 'ਤੇ ਹਮਲਾ ਕਰੇਗਾ ਜਾਂ ਜੰਮੂ ਕਸ਼ਮੀਰ 'ਤੇ ਹਮਲਾ ਕਰੇਗਾ, ਤਾਂ ਪਹਿਲਾਂ ਉਹਨੇ ਸੋਚਿਆ ਸੀ ਕਿ ਚਲੋ ਮੈਂ ਸ਼ਾਇਦ ਜੰਮੂ ਕਸ਼ਮੀਰ 'ਚ ਹਮਲਾ ਕਰਾਂ, ਅਤੇ ਉੱਧਰ ਜਦ ਚੀਨ ਨੇ ਵੀ ਹਲਚਲ ਕੀਤੀ ਬਾਰਡਰ ਦੇ ਉੱਤੇ ਅਤੇ ਇਹਨਾਂ ਨੂੰ ਹੱਲਾਸ਼ੇਰੀ ਹੋਈ, ਅਤੇ ਬਾਅਦ ਚੀਨ ਵੀ ਸਮਝ ਗਿਆ ਵੀ ਮੈਂ ਕਿਉਂ ਪੰਗਾ ਲਵਾਂ।
ਹੂੰ ਜੀ ਹੂੰ
ਜਦ ਆਪਣੇ ਡੋਭਾਲ ਜੀ ਨੇ ਗੱਲ ਕੀਤੀ, ਉਹਨਾਂ ਨੇ ਫੋਰਨ ਮਿਨਿਸਟਰ ਕਹਿੰਦਾ ਕੋਈ ਨਹੀਂ, ਅਸੀਂ ਤੁਹਾਡੀ ਸੈਟਲ ਕਰਾਂਗੇ, ਅਸੀਂ don't worry, ਜੋ ਹੋਇਆ ਠੀਕ ਹੀ ਹੋਇਆ, ਤੁਸੀਂ ਕਰਦੇ ਰਹੋ।
ਜੀ ਹੂੰ ਜੀ
ਹੁਣ ਉਹ ਉਹ ਵੀ ਦਬ ਕੇ ਬਹਿ ਗਏ ਨੇ। ਉਹਨਾਂ ਦਾ ਦਿਲ ਜੋ ਹੈ ਤਾਂ ਹੀ ਫੜਿਆ ਜਾਏਗਾ ਜਦ ਕਿ ਉਹਦੀ ਮਦਦ 'ਤੇ ਹੋਏਗਾ। ਹੋਰ ਕੋਈ ਕੰਟਰੀ ਤਾਂ ਮਦਦ 'ਤੇ ਆਇਆ ਨਹੀਂ।
ਜੀ
ਅਮਰੀਕਾ ਨੇ, ਰੂਸ ਨੇ, ਸਭ ਨੇ ਕਹਿਤਾ ਵੀ ਚਲੋ ਬੰਦ ਕਰੋ, ਹੁਣ ਹੋ ਗਿਆ ਜਿਹੜਾ ਹੋ ਗਿਆ, ਸਾਰਿਆਂ ਨੇ ਇਹੀ ਕਿਹਾ ਅਤੇ ਕੀਤਾ ਸਭ ਨੇ, ਮਤਲਬ ਇਹੀ ਮੰਨਿਆ ਵੀ ਟੈਰਰਿਸਟ ਖਤਮ ਕੀਤੇ, ਚੰਗਾ ਕੀਤਾ।
ਹੂੰ ਜੀ
ਔਰ ਇਸ ਤੋਂ ਬਾਅਦ ਈਵਨ ਜੇ ਟਰਕੀ ਨੇ ਅਮਨੀਸ਼ਨ ਵੀ ਹੈ ਨਹੀਂ ਉਹਨਾਂ ਕੋਲ, ਜਿਵੇਂ ਤੁਸੀਂ ਕਿਹਾ ਪੰਜ ਦਿਨ ਦਾ ਅਮਨੀਸ਼ਨ ਹੈ ਅਤੇ ਚਾਰ ਦਿਨ ਦਾ ਪੈਟਰੋਲ, ਕਿੰਨੇ ਕੁ ਦਿਨ ਲੜਨਗੇ, ਕੀ ਲੜਨਗੇ? ਸੋ ਜੰਗ ਦਾ ਤਾਂ ਮਤਲਬ ਹੈ ਨਹੀਂ ਕੋਈ ਵੀ।
ਜੀ ਹੂੰ
ਤੋ ਇਹ ਅਸੀਂ ਜੋ ਹੈ ਡਰਨਾ ਨਹੀਂ ਚਾਹੀਦਾ। ਜੇ ਹੋ ਵੀ ਗਈ ਹੈ ਫਿਰ ਵੀ ਅਸੀਂ ਤਿਆਰ ਬੈਠੇ ਹਾਂ। ਜੇ ਉਹ ਮਰਨ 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 ਦੀ ਕੋਸ਼ਿਸ਼ ਕਰਦੇ ਆ ਤਾਂ ਅਸੀਂ ਜੋ ਹੈ ਉਹਦਾ ਕੋਈ ਵੀ ਜੋ ਹੈ ਨਹੀਂ ਕੁਛ ਜ਼ਿਆਦਾ ਨਹੀਂ, ਅਸੀਂ ਤਿਆਰ ਬੈਠੇ ਹਾਂ ਔਰ ਉਹਨਾਂ ਨੂੰ ਇਹੋ ਜਿਹਾ ਸਬਕ ਸਿਖਾਵਾਂਗੇ ਕੋਈ ਯਾਦ ਰੱਖਣਗੇ।
ਹੂੰ ਜੀ ਜੀ ਜੀ
ਔਰ ਸਾਡੇ 'ਚ ਨਹੀਂ ਤਾਕਤ ਹੈ ਕਿ ਬੰਗਲਾਦੇਸ਼ ਕੀ ਕੀਤਾ ਸੀ ਅਸੀਂ
ਜੀ ਅ- ਬੰਗਲਾਦੇਸ਼ ਦੀ ਜੇਕਰ ਗੱਲ ਕਰੀਏ ਤਾਂ ਉੱਥੇ ਤਰਾਨਵੇਂ ਹਜ਼ਾਰ ਜੋ ਸਰੈਂਡਰ ਕੀਤੇ ਗਏ ਸੀ, ਫਿਰ ਉਹ ਚੀਜ਼ ਆ ਜਾਂਦੀ ਹੈ।
ਅਸੀਂ ਦੋ ਤਰੀਕ ਨੂੰ ਐਂਟਰ ਕੀਤਾ ਸੀ ਹਿੱਲੀ ਤੋਂ, ਪਹਿਲਾਂ ਮੈਂ ਹੀ ਕੀਤਾ ਸੀ ਉੱਥੇ, ਮੈਨੂੰ ਹਾਲੇ ਵੀ ਯਾਦ ਹੈ, ਇਨਫੈਂਟਰੀ ਦੇ ਨਾਲ। ਅਸੀਂ ਚੌਦਾਂ ਤਰੀਕ ਨੂੰ ਢਾਕੇ ਪਹੁੰਚ ਗਏ ਸੀ ਅਤੇ ਚੌਦਾਂ ਤਰੀਕ ਨੂੰ ਮੈਂ ਉਹਨਾਂ ਨੇ ਫਲਾਈ ਕਰਕੇ ਇੱਥੇ ਸਿਆਲਕੋਟ ਸੈਕਟਰ 'ਚ ਲੈ ਆਂਦਾ ਸੀਗਾ।
ਓਕੇ।
ਪੰਦਰਾਂ ਸੋਲਾਂ ਮੈਂ ਇੱਧਰ ਲੜਿਆ ਸੀ, ਮੈਂ ਦੋਨੋਂ ਪਾਸੇ ਲੜਾਈ ਲੜਿਆ।
ਜੀ ਹੂੰ ਜੀ
ਅਤੇ ਇੰਨੀ ਧੂੰਆਂਧਾਰ ਲੜਾਈ ਇਸ ਲਈ ਸੀ ਕਿ ਚਿੱਕੜ ਦੇ ਵਿੱਚ ਲੜਾਈ ਲੜਨੀ ਪੈਂਦੀ, ਚਿੱਕੜ ਦੇ ਵਿੱਚ ਮਾਈਨ ਸੀਗੀਆਂ ਔਰ ਮਾਈਨ ਦੇ ਵਿੱਚ ਨਿਕਲਣਾ ਬਹੁਤ ਮੁਸ਼ਕਲ ਹੁੰਦਾ।
ਹੂੰ ਜੀ।
ਅਤੇ ਉਸ ਹਾਲਤ ਦੇ ਵਿੱਚ ਅਸੀਂ ਲੜੇ, ਮਰੇ ਵੀ ਸਾਡੇ ਬੰਦੇ, ਬਹੁਤ ਅਫਸਰ ਮਰੇ, ਬਹੁਤ ਜਵਾਨ ਮਰੇ ਸਾਡੇ ਉੱਥੇ।
ਜੀ।
ਮੇਰੇ ਨਾਲ ਦਾ ਸੀ, ਉਹਨੂੰ ਮਹਾਂਵੀਰ ਚੱਕਰ ਮਿਲਿਆ ਸਾਰਾ, ਪਹਿਲਾ ਮਹਾਂਵੀਰ ਚੱਕਰ ਉਸੇ ਨੂੰ ਮਿਲਿਆ ਸੀ। ਅਤੇ ਅਕਸਾਨਾ ਮੇਰੇ ਨਾਲ ਦਾ ਕੋਰਸਮੇਟ ਸੀ, ਉਹਨੂੰ ਵੀਰ ਚੱਕਰ ਮਿਲਿਆ ਸਾਰੇ।
ਹੂੰ
ਉਹ ਬਹੁਤ ਹੀ ਧੂੰਆਂਧਾਰ ਯੁੱਧ ਸੀਗਾ।
ਜੀ।
ਤੋ ਇਹੋ ਜਿਹੇ ਯੁੱਧ ਦਾ ਤਾਂ ਇੱਥੇ ਸੰਭਾਵਨਾ ਨਹੀਂ, ਸਿੱਧੀ ਸਾਦੀ ਲੜਾਈ ਹੈ। ਜਿਵੇਂ ਹੁਣ ਪਿਛਲੀ ਦਫਾ ਖੇਮਕਰਨ 'ਚ ਹੋਏ ਸੀ ਨਾ, ਟੈਂਕ ਦਾ ਐਨ ਸੱਤਿਆਨਾਸ਼ ਕਰਤਾ ਸੀ। ਵੱਧ ਤੋਂ ਵੱਧ ਟੈਂਕਾਂ ਦੇ ਨਾਲ ਹੀ ਕਰਨਗੇ ਕੋਸ਼ਿਸ਼।
ਜੀ।
ਉਹ ਹੁਣ ਉਹਨਾਂ 'ਚ ਹਿੰਮਤ ਹੈ ਨਹੀਂ, ਕਿਉਂਕਿ ਹੁਣ ਜੋ ਲੇਟੈਸਟ ਖਬਰ ਇਹ ਆਈ ਹੈ, ਉਹਨਾਂ ਨੇ ਚੀਨ ਨੂੰ ਕਿਹਾ ਵੀ ਸਾਡੇ ਟੈਂਕਾਂ ਦੇ ਜੋ ਹਿੱਸੇ ਪੁਰਜੇ ਬਦਲੀ ਕਰੋ।
ਜੀ।
ਜੇ ਹੁਣ ਟੈਂਕਾਂ ਦੇ ਠੀਕ ਕਰਨ ਲਈ ਤਾਂ ਪੁਰਜੇ ਹੁਣ ਮੰਗ ਰਹੇ ਆ, ਫਿਰ ਰੈਡੀ ਕਦੋਂ ਹੋਣੇ ਆ?
ਹੂੰ ਇੱਕ ਖਬਰ ਇਹ ਵੀ ਵਿੱਚ ਆ ਰਹੀ ਹੈ ਕਿ ਜਿਹੜੇ ਰਡਾਰ ਨੇ, ਇਹ ਵੀ ਇਲਜ਼ਾਮ ਲਾਇਆ ਗਿਆ ਚਾਈਨਾ ਤੇ ਕਿ ਰਡਾਰ ਕੰਮ ਨਹੀਂ ਕਰ ਰਹੇ ਸੀਗੇ ਚਾਈਨਾ ਦੇ।
ਨਹੀਂ ਨਹੀਂ, ਇਹ ਤਾਂ ਤੁਸੀਂ ਦੇਖਿਆ ਨਹੀਂ ਹੁਣ।
ਜੀ।
ਮੈਨੂੰ ਇਹ ਦੱਸੋ, ਜਦ ਬਾਰਡਰ ਦੇ ਉੱਤੋਂ ਫਾਇਰਿੰਗ ਹੋ ਰਹੀ ਹੈ, ਇਹਨਾਂ ਡਿਟੈਕਟ ਕਿਉਂ ਨਹੀਂ ਕੀਤਾ?
ਜੀ। ਜੀ, ਉਹ ਕਹਿ ਰਹੇ ਕਿ ਸਾਡੇ ਰਡਾਰ ਨਹੀਂ ਕੰਮ ਕਰ ਰਹੇ।
ਫੇਲ ਫੇਲ ਹੋ ਗਏ ਰਡਾਰ, ਫੇਲ ਹੋ ਗਏ ਰਡਾਰ ਇਹਨਾਂ ਦੇ ਫੇਲ ਹੋ ਗਏ ਆ।
ਬਿਲਕੁਲ ਜੀ। ਜੀ।
ਸਾਡੇ ਰਡਾਰ ਬੜੇ ਤਕੜੇ ਨੇ।
ਜੀ।
ਸਾਡੇ ਰਡਾਰ ਜੇ ਕੋਈ ਮਿਸਾਈਲ ਈਵਨ ਚਾਹੇ ਮਿਸਾਈਲ ਉਹ ਵੀ ਆ ਜਾਵੇ, ਐਟੋਮਿਕ ਵੀ ਆ ਜਾਵੇ, ਉਹਨੇ ਫੜ ਲੈਣੀ, ਇੱਕਦਮ ਢਾਹ ਦੇਣੀ, ਖਤਮ ਕਰ ਦੇਣੀ ਹੈ।
ਜੀ, ਯਾਨੀ ਕਿ ਐਂਟੀ ਮਿਸਾਈਲ ਸਿਸਟਮ ਕਾਮਯਾਬ ਹੈ।
ਸਾਡੇ ਬਹੁਤ ਤਕੜਾ, ਸਾਡਾ ਸਾਡਾ ਬੜਾ ਤਕੜਾ ਐਂਟੀ ਮਿਸਾਈਲ ਸਿਸਟਮ ਹੈ, ਰਸ਼ੀਆ ਤੋਂ ਦਿੱਤਾ।
ਜੀ। ਜੀ।
ਹੁਣ ਉਹਨੂੰ ਚੀ ਚੀਨ ਨੇ ਵੀ ਉਹੀ ਮੰਗਿਆ ਉਹਨਾਂ ਕੋਲੋਂ, ਰਸ਼ੀਆ ਤੋਂ।
ਜੀ, ਯਾਨੀ ਕਿ ਭਾਰਤ ਕੋਲ ਬਚਣ ਦੇ ਪੂਰੇ ਤਰੀਕੇ ਹੈ, ਉਹਨਾਂ ਕੋਲ ਨਹੀਂ ਹੈ ਨੇ।
ਪੂਰੇ ਪੂਰੇ ਤਰੀ ਉਹਨਾਂ ਕੋਲੇ ਨਹੀਂ ਹੈ।
ਜੀ, ਤਾਂ ਹੁਣ ਆਮ ਸਿਵਲੀਅਨਸ ਦੀ ਵੀ ਗੱਲ ਕਰ ਲਈਏ ਆਪਾਂ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ, ਲੋਕ ਬਹੁਤ ਡਰੇ ਹੋਏ ਨੇ ਕਿ ਯੁੱਧ ਹੋ ਰਿਹਾ, ਏਅਰ ਸਟ੍ਰਾਈਕ ਹੋ ਰਹੀ ਹੈ, ਮਿਸਾਈਲ ਗਿਰ ਜੇਗੀ, ਲੋਕੀ ਰਾਤਾਂ ਨੂੰ ਸੌ ਨਹੀਂ ਰਹੇ, ਬੱਚਿਆਂ 'ਚ ਡਰ ਹੈ। ਇਹਨਾਂ ਹਾਲਾਤਾਂ 'ਚ ਜੇਕਰ ਹਾਲਾਤ ਵਿਗੜਦੇ ਨੇ ਤੇ ਕਿਵੇਂ ਬਚਿਆ ਜਾ ਸਕਦਾ ਹੈ?
ਨਹੀਂ, ਮੈਨੂੰ ਪਹਿਲਾਂ ਦੱਸੋ, ਤੁਹਾਡੇ ਤੇ ਮਿਸਾਈਲ ਕਾਹਨੂੰ ਮਾਰਨੀ ਹੈ ਭਾਈ?
ਜੀ ਨਹੀਂ, ਜਿਸ ਤਰ੍ਹਾਂ ਸਿਵਲੀਅਨ ਏਰੀਆਜ਼ ਨੂੰ ਟਾਰਗੇਟ ਕਰ ਦਿੱਤਾ ਜਾਂਦਾ।
ਜੇ ਜੇ ਨੇ ਇੱਥੇ ਹੁਣ ਮੈਂ ਇੱਥੇ ਬੈਠਾ ਪਿੰਡ 'ਚ, ਕਾਹਦੇ ਲਈ ਮਾਰਨੀ ਹੈ?
ਜੀ। ਜੀ।
ਮਿਸਾਈਲਾਂ ਬੜੀਆਂ ਮਹਿੰਗੀਆਂ ਹੁੰਦੀਆਂ ਨੇ।
ਹੂੰ
ਮਿਸਾਈਲਾਂ ਦੇ ਟਾਰਗੇਟ ਨਾਰਮਲੀ ਜੋ ਫੌਜੀ ਡੰਪ, ਏਅਰਪੋਰਟ, ਕਮਿਊਨੀਕੇਸ਼ਨ ਸੈਂਟਰ, ਰੇਲਵੇ ਸਟੇਸ਼ਨ, ਬੱਸਾਂ ਦੇ ਸਟੇਸ਼ਨ ਹੀ ਹੁੰਦੇ ਨੇ।
ਜੀ। ਜੀ। ਜੀ।
ਤਾਂ ਇਹ ਜਿਹੜੇ ਹੈਗੇ ਆ ਟਾਰਗੇਟ, ਜੇ ਉਹਨਾਂ ਨਾਲ ਦਾ ਇੱਕ ਅੱਧਾ ਘਰ ਹੈ, ਉਹ ਵਿੱਚ ਰਗੜਿਆ ਜਾਂਦਾ, ਠੀਕ ਹੈ।
ਹੂੰ
ਹੁਣ ਜੇ ਸਾਡੇ ਵਰਗੇ ਦੂਰ ਬੈਠੇ ਆ, ਉਹਨਾਂ ਨੇ ਕਿਉਂ ਇੱਥੇ ਅਮਨੀਸ਼ਨ ਬਰਾਮਦ ਕਰਨਾ?
ਜੀ।
ਅਮਨੀਸ਼ਨ ਇਹਨਾਂ ਕੋਲ ਪੰਜ ਦਿਨ ਦਾ ਤਾਂ ਉੱਦਾਂ ਅਮਨੀਸ਼ਨ ਹੈ, ਲਿਮਿਟਡ ਰਿਸੋਰਸ।
ਯਾਨੀ ਕਿ ਲਿਮਿਟਿਡ ਸੋਰਸ ਹੈ ਤੇ ਉਹ ਵਰਤਣੇ ਚਾਹੀਦੇ।
ਜੇ ਉਹ ਵੀ ਸਾਡੇ 'ਤੇ ਫਾਇਰ ਕਰਨਗੇ ਫਿਰ ਤਾਂ ਬਸ, ਜੇ ਪਿੰਡਾਂ 'ਤੇ ਫਾਇਰ ਕਰਨਗੇ ਉਹ ਤਾਂ ਖਤਮ ਹੋ ਗਿਆ।
ਹੂੰ
ਉਹ ਪਿੰਡਾਂ ਪੁੰਡਾਂ ਵਾਲਿਆਂ ਨੂੰ ਚ ਬੇਚਿੰਤ ਰਿਹਾ ਕਰੋ, ਕੁਛ ਨਹੀਂ ਹੋਣ ਵਾਲਾ।
ਹੂੰ ਜੀ।
ਜੇ ਹੋਊਗਾ ਤਾਂ ਜੇ ਕਿਤੇ ਦੂਜੇ ਹੋਣਗੇ, ਦੋ ਚਾਰ ਧਮਾਕੇ ਕਿਤੇ ਹੋ ਜਾਣਗੇ। ਜੇ ਹੁਣ ਵੀ ਤਿੰਨ ਚਾਰ ਕਹਿੰਦੇ ਸੱਤ ਮਿਸਾਈਲਾਂ ਫਾਇਰ ਕੀਤੀਆਂ ਗੁਰਦਾਸਪੁਰ ਕਹਿੰਦੇ ਆ, ਪੱਕਾ ਨਹੀਂ ਹਲੇ ਪੱਕਾ ਪਤਾ ਲੱਗਾ।
ਜੀ।
ਤਾਂ ਕੀ ਨਾ ਕੀ ਕੀ ਨੁਕਸਾਨ ਹੋਇਆ?
ਉਹ ਏਅਰ ਟੂ ਏਅਰ ਕਹਿ ਰਹੇ ਜੀ।
ਕੁਛ ਨਹੀਂ ਹੋਇਆ ਉਹਦਾ, ਕਿ ਲੈਣਾ ਨਹੀਂ ਕਿ ਦੇਣਾ ਨਹੀਂ।
ਹੂੰ ਜੀ।
ਉੱਥੇ ਐਵੇਂ ਰੋਈ ਜਾਂਦੇ, ਲਾਹੌਰ ਦੀ ਫੋਟੋ ਦਿਖਾਈ ਜਾਂਦੇ ਲਾਹੌਰ ਦੀ ਕਿ ਇੱਥੇ ਫਾਇਰ ਮਿਸਾਈਲ ਫਾਇਰ ਹੋਈਆਂ ਨੇ। ਉਹ ਤਾਂ ਮੈਨੂੰ ਲੱਗਦਾ ਕਿ ਉਹਨਾਂ ਲੋਕਲੀ ਡਰਾਮਾ ਦਿਖਾਉਣ ਲਈ ਕਿ ਸਾਡੇ 'ਤੇ ਫਾਇਰਿੰਗ ਹੋ ਰਹੀ ਹੈ।
ਜੀ।
ਉਹ ਮੈਂ ਜਦ ਦੇਖ ਰਿਹਾ ਰਿਕਾਰਡਿੰਗ ਨਾਲ ਦੀ ਨਾਲ ਕੀ ਕੀਤੀ ਜਾ ਰਹੀ ਹੈ, ਕੌਣ ਮਿਸਾਈਲ ਫਾਇਰ ਕਰਨ ਲੱਗੇ ਨਾਲ ਹੀ ਫੋਟੋ ਲਈ ਜਾਂਦਾ।
ਹੂੰ
ਕਦੇ ਹੁੰਦਾ ਇੱਦਾਂ?
ਜੀ।
ਫਾਇਰ ਬਾਹਰੋਂ ਹੋ ਰਹੀ ਹੈ, ਮੈਂ ਇੱਥੋਂ ਫਾਇਰ ਕਰ ਰਿਹਾ ਔਰ ਉਹਦੀ ਵੀਡੀਓ ਲਈ ਜਾ ਰਹੀ ਹੈ। ਵੀਡੀਓ ਤਾਂ ਉਸੇ ਦੀ ਲਈ ਜਾ ਰਹੀ, ਸਾਡੇ ਸਾਹਮਣੇ ਦੇ ਨਾਲ ਹੋ ਰਿਹਾ।
ਹੂੰ ਜੇ ਪਤਾ ਹੋਵੇ ਜੀ।
ਇਹ ਸਭ ਫਰਾਡ ਜੋ ਹੈ, ਕਈ ਚੀਜ਼ਾਂ ਬਹੁਤ ਕੁਛ ਹੈ, ਉਹ ਐਵੇਂ ਹੋਈ ਜਾਂਦੀਆਂ ਹੁੰਦੀਆਂ। ਚਿੰਤਾ ਨਹੀਂ ਕਰਨੀ ਚਾਹੀਦੀ ਕਿਸੇ ਨੂੰ, ਫਿਕਰ ਨਹੀਂ ਚਾਹੀਦੀ।
ਜੀ। ਜਿਹੜੇ
ਰਾਸ਼ਨ ਦੀ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ, ਖਾਓ ਪੀਓ ਮਸਤੀ ਮਾਰੋ।
ਜਿਹੜੇ ਬਾਰਡਰ ਏਰੀਆਜ਼ ਦੇ ਵਿੱਚ ਜਿਨ੍ਹਾਂ ਦੀ ਰਿਹਾਇਸ਼ਾਂ ਨੇ, ਜਿਵੇਂ ਆਪਾਂ ਪੂੰਛ ਦੇ ਵਿੱਚ ਦੇਖਿਆ ਕਿ ਗੁਰਦੁਆਰਾ ਸਾਹਿਬ ਤੇ ਵੀ ਜੋ ਕੁਝ ਗਿਰੇ ਨੇ, ਹਨਾ, ਨੁਕਸਾਨ ਹੋਇਆ ਜੀ।
ਹਾਂ, ਹਮਲਾ ਕੀਤਾ, ਤਿੰਨ ਬੰਦੇ ਮਾਰੇ ਨੇ।
ਜੀ, ਉਹ ਚੀਜ਼ਾਂ ਨੂੰ ਕਿਵੇਂ ਬਚਿਆ ਜਾ ਸਕਦਾ ਵਾ?
ਹਾਂ,
ਆਪਣੇ ਘਰਾਂ ਨੂੰ, ਆਪਣੇ ਆਪ ਨੂੰ, ਉਹਨਾਂ 'ਚ ਉਹ ਕਿਸ ਤਰ੍ਹਾਂ ਬਚਾਉਣ?
ਕਈ ਫੇਕ ਟਾਰਗੇਟ ਜੋ ਹੈ ਨਾ, ਉਹ ਇਹਨਾਂ ਨੂੰ ਉਹ ਸਿੱਟ ਦਿੰਦੇ ਨੇ ਵੀ ਚੱਲ ਅਸੀਂ ਮਾਰ ਦਈਏ ਕਿਤੇ ਨਾ ਕਿਤੇ, ਕੋਈ ਨਾ ਕੋਈ ਤਾਂ ਮਾਰਿਆ ਹੀ ਹੈ। ਉਸ ਹਿਸਾਬ ਦੇ ਨਾਲ ਹਾਂ, ਅੰਨ੍ਹੇਵਾਹ ਫਾਇਰਿੰਗ ਹੈ ਇਹ ਸਾਰੀ, ਉਹ ਨਿਸ਼ਾਨਾ ਫਾਇਰਿੰਗ ਨਹੀਂ ਹੈ।
ਜਿਹਨੂੰ ਕਹਿੰਦੇ ਅੰਨ੍ਹੇਵਾਹ ਫਾਇਰਿੰਗ। ਜੀ
ਨਿਸ਼ਾਨਾ ਫਾਇਰਿੰਗ ਉਹ ਹੁੰਦੀ ਜੇ ਮਿਲਟਰੀ ਟਾਰਗੇਟ 'ਤੇ ਕੀਤੀ ਜਾਵੇ, ਕਿਉਂ ਘੱਟ ਤਾਂ ਤੁਸੀਂ ਮਿਲਟਰੀ ਕਰਨੀ ਹੈ ਨਾ, ਬੰਦੇ ਲੋਕਾਂ ਨੂੰ ਨੁਕਸਾਨ ਤਾਂ ਨਹੀਂ ਪਾਉਣਾ।
ਜੀ ਜੀ ਜੀ
ਹੁਣ ਇੰਡੀਆ ਨੇ ਸਾਫ਼ ਸ਼ਬਦਾਂ ਵਿੱਚ ਕਿਹਾ ਸੀ, ਅਸੀਂ ਕੋਈ ਸਿਵਲੀਅਨ ਦੇ ਉੱਤੇ ਫਾਇਰ ਨਹੀਂ ਕਰਨਾ, ਨਾ ਕੀਤਾ।
ਜੀ।
ਅਸੀਂ ਕਿਸੇ ਮਿਲਟਰੀ ਐਸਟੈਬਲਿਸ਼ਮੈਂਟ ਦੇ ਉੱਤੇ ਕੋਈ ਅਟੈਕ ਨਹੀਂ ਕੀਤਾ, ਅਸੀਂ ਸਿਰਫ ਟਾਰ ਟਾਰਗੇਟ ਦੇ ਜਿਹੜੇ ਅੱਡੇ ਨੇ ਉਹਨਾਂ ਉੱਤੇ ਹੀ ਫਾਇਰ ਕੀਤਾ ਹੈ।
ਜੀ।
ਇਹਦਾ ਮਤਲਬ ਸੋਚ ਸਮਝ ਕੇ ਪੂਰੀ ਇਹ ਟਾਰਗੇਟ ਜੋ ਹੈ ਪਹਿਲਾਂ ਫਿਕਸ ਕੀਤੇ ਹੁੰਦੇ ਆ, ਤੇ ਅਨਫਿਕਸ ਟਾਰਗੇਟ ਦੇ ਉੱਤੇ ਜੇ ਉੱਦਾਂ ਕਦੇ ਡਿੱਗ ਪਏ ਤਾਂ ਡਿੱਗ ਪਏ, ਨਹੀਂ ਉੱਦਾਂ ਨਹੀਂ ਹੁੰਦਾ ਹੁੰਦਾ।
ਜਿਹੜੇ ਟੌਪ ਕਮਾਂਡਰ ਜਿੱਥੇ ਜਿੱਥੇ ਮੌਜੂਦ ਨੇ। ਜੀ ਜੀ। ਸੋ ਹੁਣ ਜੋ ਲੋਕ ਨੇ, ਜਿਹੜੀ ਅੰਨ੍ਹੇਵਾਹ ਫਾਇਰਿੰਗ ਹੋ ਰਹੀ ਹੈ, ਲੋਕ ਬਾਰਡਰ ਏਰੀਆ ਚੋਂ ਮੂਵ ਕਰਨਾ ਸ਼ੁਰੂ ਕਰਤੇ ਸਿਵਲੀਅਨਸ ਨੇ ਕਿ ਸੇਫ ਜਗ੍ਹਾ ਵੱਲ ਜਾਇਆ ਜਾਵੇ, ਔਰ ਲੋਕ ਹੁਣ ਕਿਸ ਤਰ੍ਹਾਂ ਦੇਖਣ ਇਹਨਾਂ ਚੀਜ਼ਾਂ ਨੂੰ?
ਉਹ ਤਾਂ ਹੁਣ ਅੰਨ੍ਹੇਵਾਹ ਫਾਇਰਿੰਗ ਕਿਤੇ ਵੀ ਹੋ ਸਕਦੀ ਹੈ, ਉਹਦਾ ਕੋਈ ਕਾਊਂਟ ਤਾਂ ਹੁੰਦਾ ਨਹੀਂ, ਕੋਈ ਨਿਸ਼ਾਨਾ ਤਾਂ ਹੁੰਦਾ ਨਹੀਂ।
ਹੂੰ ਜੀ
ਉਹ ਕਿੰਨਾ ਕੁ ਚਿਰ ਕਰ ਲੈਣਗੇ ਫਾਇਰਿੰਗ? ਆਪਣਾ ਅਮਨੀਸ਼ਨ ਬਰਾਮਦ ਕਰ ਰਹੇ ਨੇ।
ਜੀ
ਉਹਨਾਂ ਨੂੰ ਮੈਨੂੰ ਮੈਂ ਤਾਂ ਹੁਣ ਤੱਕ ਹਦਾਇਤਾਂ ਹੋਈਆਂ ਨੇ, ਭਾਈ ਫਾਇਰਿੰਗ ਬੰਦ ਕਰੋ, ਅਮਨੀਸ਼ਨ ਨਾ ਖਤਮ ਹੋਣ ਵਾਲਾ ਉਹਨਾਂ ਦੇ ਇੱਦਾਂ ਹੀ ਖਤਮ ਕਰ ਕਰ ਲੈਣਾ, ਰੋਜ਼ ਫਾਇਰਿੰਗ ਕਰਦੇ ਜੇ ਬਾਰਡਰ ਦੇ ਉੱਤੇ।
ਜੀ ਹੂੰ
ਔਰ ਜਿਹੜਾ ਦੋ ਚਾਰ ਦਿਨ, ਚਾਰ ਕੁ ਦਿਨ ਦਾ ਹੈਗਾ, ਪੰਜ ਕੁ ਦਿਨ ਦਾ, ਉਹ ਵੀ ਇੱਦਾਂ ਖਤਮ ਹੋ ਜਾਣਾ, ਇਹਨਾਂ ਨੇ ਖਤਮ ਕਰ ਲੈਣਾ। ਫਿਰ ਰਾਮ ਰਾਮ, ਕੀ ਕਹਿੰਦੇ ਨੇ, ਅੱਲਾ ਅੱਲਾ ਖੈਰ ਸੱਲਾ।
ਜੀ ਜੀ। ਸੋ ਜਿਸ ਤਰ੍ਹਾਂ ਕਹਿ ਦਿੱਤਾ ਜਾਂਦਾ ਵਾ ਕਿ ਫਾਇਰ ਹੁੰਦੀ ਹੈ ਜਾਂ ਦੂਸਰੇ ਮੁਲਕ ਇਸ ਲੜਾਈ ਦੇ ਵਿੱਚ ਹਿੱਸਾ ਲੈਣ ਦੀ ਕਿੰਨੀ ਕੁ ਸੰਭਾਵਨਾ ਬਣ ਜਾਂਦੀ ਹੈ?
ਤੁਹਾਨੂੰ ਦੱਸਿਆ ਤਾਂ ਹੈ, ਸਾਨੂੰ ਇਹ ਡਰ ਸੀ ਕਿ ਚੀਨ ਜੋ ਹੈ ਉਹ ਲੈ ਸਕਦਾ ਸੀਗਾ।
ਜੀ।
ਚੀਨ ਨੇ ਬਾਰਡਰ 'ਤੇ ਫੌਜਾਂ ਵੀ ਲਾਤੀਆਂ ਸੀਗੀਆਂ, ਮਤਲਬ ਐਕਸਰਸਾਈਜ਼ ਕਰ ਰਿਹਾ ਸੀ।
ਜੀ ਜੀ
ਸਾਨੂੰ ਖਤਰਾ ਸੀ ਕਿ Pakistan 'ਚ ਚੀਨ ਮਿਲ ਜਾਣਗੇ।
ਜੀ।
ਲੇਕਿਨ ਹੁਣ ਜਦ ਖਾਸ ਕਰਕੇ ਮੈਂ ਮੈਸੇਜ ਤੁਹਾਨੂੰ ਪੜ੍ਹਾਉਣਾ ਸੀ, ਚੀਨ ਦੇ ਫੋਰਨ ਮਿਨਿਸਟਰ ਨੇ ਦਿੱਤਾ,
ਹੂੰ
ਉਹ ਕਹਿੰਦੇ ਜੋ ਹੋਇਆ ਉਹ ਠੀਕ ਹੋਇਆ, ਅਸੀਂ ਤੁਹਾਡੇ ਵਿੱਚ ਸਮਝੌਤਾ ਕਰਾਉਣ ਲਈ ਤਿਆਰ ਹਾਂ, ਅਸੀਂ ਜ਼ਿਆਦਾ ਇਹਦੇ 'ਚ ਹੋਰ ਇੰਟਰਫੇਅਰ ਨਹੀਂ ਕਰਾਂਗੇ, ਚਿੰਤਾ ਨਹੀਂ ਕਰਨ ਦੀ ਜ਼ਰੂਰਤ।
ਜੀ। ਜਿਸ ਤਰ੍ਹਾਂ Pakistan ਵੱਲੋਂ, ਬਿਲਕੁਲ, Pakistan ਵੱਲੋਂ ਬਾਰ-ਬਾਰ ਇਹ ਗੱਲ ਕਹੀ ਜਾ ਰਹੀ ਹੈ ਕਿ ਇਬਾਦਤਗਾਹ ਦੇ ਉੱਤੇ ਹਮਲਾ ਕੀਤਾ ਗਿਆ ਵੈ, ਮੁਸਲਿਮ ਕਮਿਊਨਿਟੀ ਨੂੰ ਕਿਹਾ ਜਾ ਰਿਹਾ ਕਿ ਸਾਥ ਦੇਵੋ, ਜਾਂ ਮੁਸਲਿਮ ਕੰਟਰੀਆਂ ਨੇ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਸਾਥ ਦੇਵੋ।
ਹੋਰ ਕਿਹਨੇ ਕਰਨਾ ਸਾਡਾ ਉਹਦਾ? ਨਾ, ਉਹ ਟੈਰਰਿਸਟ ਦੇ ਜਿਹੜੇ ਅੱਡੇ ਆ ਨਾ, ਉਹਨਾਂ ਵਿੱਚ ਉਹਨਾਂ ਦੀ ਇਬਾਦਤਗਾਹਾਂ ਦੇ ਵਿੱਚ ਹੀ ਛਿਪ ਕੇ ਟ੍ਰੇਨਿੰਗ ਹੁੰਦੀ ਹੁੰਦੀ ਹੈ ਸਾਰੀ।
ਬਿਲਕੁਲ।
ਨਹੀਂ ਆਪਣੇ ਤੇ ਹੁਣ ਨਹੀਂ, ਗੁਰਦੁਆਰੇ ਨਹੀਂ ਕੀਤਾ ਹਮਲਾ।
ਜੀ, ਉਹ ਚੀਜ਼ ਵੀ ਸਾਹਮਣੇ ਆਉਂਦੀ ਹੈ।
ਨਹੀਂ ਨਹੀਂ ਹੈਗੀ ਕਿ ਨਾ, ਉਦੋਂ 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 ਤਾਂ ਧਰਮ ਸੋਚਿਆ ਇਹਨਾਂ ਨੇ, ਇਹਨਾਂ ਨੇ ਕੋਈ ਧਰਮ ਨਹੀਂ ਸੋਚਿਆ।
ਉਸ ਤੋਂ ਪਹਿਲਾਂ ਜੀ ਫਿਰ ਪਹਿਲਗਾਮ ਵੀ ਆਉਂਦਾ ਜੀ। ਜੀ,
ਇਹ ਗੱਲਾਂ ਜਿਹੜੀਆਂ ਸਭ ਕਹਿਣ ਦੀਆਂ ਗੱਲਾਂ ਹੁੰਦੀਆਂ ਸਾਰੀਆਂ।
ਯਾਨੀ ਕਿ ਬਾਕੀ ਮੁਲਕ ਇਹਨਾਂ ਵੱਲ ਨਹੀਂ ਖੜਨਗੇ।
ਜੋ ਜੋ ਪ੍ਰਾਪੋਗੰਡਾ ਹੈ ਨਾ, ਪ੍ਰਾਪੋਗੰਡਾ ਤਾਂ ਬਹੁਤ ਚੱਲੇ Pakistan ਦੇ ਵਿੱਚ, ਤਾਂ ਬਹੁਤ ਜ਼ਿਆਦਾ ਅਫਵਾਹਾਂ ਚੱਲ ਰਹੀਆਂ ਨੇ ਇਸ ਵੇਲੇ।
ਜੀ
ਪੁੱਛੋ ਹੀ ਨਾ। ਉਹ ਉਹਨਾਂ ਦੇ ਅਫਵਾਹ ਇਹ ਨੇ ਬਈ ਅਸੀਂ ਇੰਨੇ ਜਹਾਜ਼ ਸਿੱਟ ਲਏ, ਉਹ ਇਹ ਕਿ ਅਸੀਂ ਇੰਨਾ ਇਲਾਕਾ ਲੈ ਲਿਆ, ਉਹਨਾਂ ਦੀ ਇਹ ਕਿ ਫਲਾਨੀ ਬ੍ਰਿਗੇਡ ਤਬਾਹ ਕਰਤੀ, ਪਤਾ ਨਹੀਂ ਕਿੰਨੀਆਂ ਕਿੰਨੀਆਂ ਅਫਵਾਹਾਂ ਉਹਨਾਂ ਦੀ ਨੈੱਟਾਂ ਦੇ ਉੱਤੇ ਆ ਰਹੀਆਂ ਨੇ।
ਬਿਲਕੁਲ।
ਉਹ ਅਸੀਂ ਇੱਦਾਂ ਯਕੀਨ ਨਹੀਂ, ਸੱਚ ਹੈ ਸੋ ਸੱਚ ਹੈ।
ਹੂੰ
ਨਹੀਂ ਹੁਣ ਇੱਥੇ ਤੁਹਾਨੂੰ ਲੱਗਦਾ ਕੁਛ ਕਿ ਜੰਗ ਹੋ ਰਹੀ ਹੈ?
ਨਹੀਂ, ਬਿਲਕੁਲ।
ਫਿਰ ਸ਼ਾਂਤੀ ਹੈ, ਸ਼ਾਂਤ ਬਣਨਾ, ਕੁਛ ਨਹੀਂ ਹੋਣ ਵਾਲਾ, ਚਿੰਤਾ ਨਾ ਕਰਿਆ ਕਰੋ, ਬਸ ਇੱਕ ਰੱਬ ਦਾ ਨਾਮ ਲਈ ਚਲੋ, ਠੀਕ ਆ, ਬਾਕੀ ਸਭ ਤੋਂ ਵਧੀਆ।
ਜੀ ਜੀ। ਜਿਹੜਾ ਪੀ ਓ ਕੇ ਵੀ ਆ ਜਾਂਦਾ ਵਾ ਇਸ ਦੇ ਵਿੱਚ, ਕਿ ਜਿਹੜਾ Pakistan ਆਕੂਪਾਈਡ ਕਸ਼ਮੀਰ ਹੈ, ਕਿ ਹੁਣ ਇਹ ਮੌਕਾ ਹੋ ਸਕਦਾ ਵਾ ਕਿ ਉਸ ਨੂੰ ਵਾਪਸ ਲਿੱਤਾ ਜਾ ਸਕੇ?
ਹੂੰ ਮੌਕਾ ਹੋ ਸਕਦਾ, ਉਹ ਮੌਕੇ ਨੂੰ ਉਡੀਕ ਰਹੇ ਆ, ਪਰ ਹੁਣ ਨਹੀਂ ਹੋ ਰਿਹਾ।
ਜੀ
ਪਲਾਨ ਉਹੀ ਸੀ,
ਜੀ।
ਮੌਕਾ ਠੀਕ ਨਹੀਂ ਲੱਗਿਆ।
ਹੂੰ ਯਾਨੀ ਕਿ ਕਦੇ ਵੀ ਹੋ।
ਚੀਨ ਨੇ ਥੋੜ੍ਹੀ ਧਮਕੀ ਜਿਹੀ ਦੇਤੀ ਬਾਰਡਰ ਦੇ ਉੱਤੇ, ਨਹੀਂ ਪਲਾਨ ਤਾਂ ਉਹੀ ਸੀ, ਲੈਣਾ ਲੈਣਾ ਤਾਂ ਹੈਗਾ ਹੀ ਆ ਉਹ, ਇਹ ਕਦੋਂ ਲੈਣਾ ਉਹ ਉੱਪਰ ਵਾਲਾ ਜਾਣਦਾ।
ਜੀ ਜੀ, ਯਾਨੀ ਕਿ ਤਿਆਰੀ ਪੂਰੀ ਹੋਈ ਸੀ। ਜੀ ਜੀ, ਯਾਨੀ ਕਿ ਇਹ ਚੀਜ਼ ਹੈ ਜੋ ਕਿ ਕਿਹਾ ਜਾ ਰਿਹਾ ਹੈ ਕਿ ਆਪਰੇਸ਼ਨ ਸਿੰਦੂਰ ਸਿਰਫ ਇੱਕ ਸ਼ੁਰੂਆਤ ਹੈ, ਇਹ ਅੰਤ ਨਹੀਂ ਹੈ।
ਸੰਧੂਰ ਜਿਹੜਾ ਹੈਗਾ ਉਮਰ ਭਰ ਦਾ ਹੁੰਦਾ, ਸੋ ਲੰਬੇ ਟਾਈਮ ਲਈ ਹੈ, ਅੱਜ ਨਹੀਂ ਫੇਰ, ਹਾਲੇ ਤਾਂ ਪਹਿਲਾਂ ਸਬਕ ਦਿੱਤਾ ਨਾ ਥੋੜ੍ਹਾ, ਅਭੀ ਅਭੀ ਸ਼ੁਰੂ ਹੁਆ ਹੈ, ਖ਼ਤਮ ਨਹੀਂ ਹੁਆ ਹੈ।
ਜੀ ਜੀ। ਯਾਨੀ ਕਿ ਇਹ ਸਿਰਫ ਸਟਾਰਟਿੰਗ ਹੈ। ਜੀ ਜੀ। ਸੋ ਯਾਨੀ ਕਿ ਜੋ ਭਾਰਤ ਵੈ।
ਉਹਨੇ ਇਹ ਵੀ ਕਹਿ ਦਿੱਤਾ ਕਿ ਅਗਰ ਕੋਈ ਤੁਸੀਂ ਪੰਗਾ ਪੰਗਾ ਹੁਣ ਲਓਗੇ ਜਾਂ ਤਾਂ ਹੁਣ ਅੱਗੇ ਆ ਕੇ ਤੁਹਾਨੂੰ ਇੱਕੋ ਇੱਕ ਤਰੀਕਾ ਹੈ, ਸ਼ਾਂਤੀ, ਟੈਰਰਿਸਟ ਨੂੰ ਸਜ਼ਾ ਦਿਓ, ਖਤਮ ਕਰੋ ਟੈਰਰਿਜ਼ਮ ਨੂੰ, ਕੋਈ ਇਹੋ ਜਿਹੀ ਸਥਿਤੀ ਨਹੀਂ ਹੋ ਸਕਦੀ।
ਜੀ ਹੂੰ ਜੀ
ਜੇ ਤੁਸੀਂ ਨਹੀਂ ਕਰ ਸਕਦੇ ਤਾਂ ਗੱਲ ਅੱਗੇ ਜਾਏਗੀ।
ਜੀ। ਸੋ ਥੋੜਾ ਟਿਪਸ ਦੇ ਸਕਦੇ ਹੋ ਤੁਸੀਂ, ਕਿਵੇਂ ਬਚਿਆ ਜਾਣਾ ਚਾਹੀਦਾ ਹੈ, ਕਿਵੇਂ ਜੋ ਸਿਵਿਲੀਅਨਸ ਨੇ ਜੋ ਬਾਰਡਰ ਏਰੀਆਜ਼ ਦੇ ਵਿੱਚ ਰਹਿ ਰਹੇ ਨੇ ਉਹਨਾਂ ਵਾਸਤੇ ਥੋੜੀ ਟਿਪਸ ਜੇ ਪਾ।
ਦੇਖੋ, ਤੁਹਾਡੇ ਕੋਲੇ ਸਭ ਤੋਂ ਪਹਿਲਾਂ ਲੁ ਲੁਧਿਆਣੇ ਕੋਈ ਬੰਕਰ ਹੈ?
ਜੀ। ਨਹੀਂ ਜੀ, ਬਿਲਕੁਲ ਨਹੀਂ।
ਕਿਸੇ ਬੰਕਰ ਨਹੀਂ। ਛੁਪਣ ਦੀ ਜਗ੍ਹਾ ਕਿਹੜੀ ਆ?
ਜੀ।
ਕੋਈ ਹੈ?
ਅੰਡਰ ਪਾਸਿਸ ਜਿਹੜੇ ਪੁਲ ਬਣੇ ਹੁੰਦੇ ਨੇ।
ਅੰਡਰਪਾਸ ਜਾਂ ਪੁਲ ਨੇ, ਤਾਂ ਮੈਂ ਹੀ ਦੱਸੇ ਸਾਰੇ ਕੁਛ, ਉਹਨਾਂ ਨੂੰ ਇਸਤੇਮਾਲ ਕੀਤਾ ਜਾ ਸਕਦਾ ਹੈ।
ਜੀ ਜੀ
ਜੋ ਵੀ ਥੱਲੇ ਕੋਈ ਡੂੰਘੀ ਜਗ੍ਹਾ ਪੱਟੀ ਹੈ, ਉਹਨੂੰ ਇਸਤੇਮਾਲ ਕੀਤਾ ਜਾ ਸਕਦਾ।
ਜੀ।
ਘਰਾਂ ਦੇ ਵਿੱਚ ਤੁਹਾਡੇ ਸੌ ਸਾਧਨ ਨੇ ਜਿਨ੍ਹਾਂ ਨੂੰ ਇਸਤੇਮਾਲ ਕੀਤਾ ਜਾ ਸਕਦਾ।
ਹੂੰ ਜੀ
ਜਿਵੇਂ ਇੱਥੇ ਤੁਹਾਨੂੰ ਘਰ 'ਚ ਦਿਖਾ ਦਿੰਦੇ ਹਾਂ ਅੰਦਰ, ਆਓ ਥੱਲੇ ਫਟਾਫਟ ਦਿਖਾ ਦਿੰਦੇ ਹਾਂ।
ਜੀ, ਆਪਾਂ ਦਿਖਾ ਦਈਏ। ਜੀ, ਅੱਛਾ, ਬਿਲਕੁਲ।
ਇਹ ਸਭ ਤੋਂ ਪਹਿਲਾਂ ਮੈਂ ਇੱਥੋਂ ਸ਼ੁਰੂ ਕਰਦੇ ਹਾਂ, ਪਹਿਲਾਂ ਇੱਧਰ ਨੂੰ ਬਦਲੀ ਕਰ ਦਿੰਦੇ ਹਾਂ, ਇੱਧਰੋਂ ਆ ਜਾਓ ਨਾ, ਹੁਣ ਇੱਥੋਂ ਲੈ ਲਓ।
ਜੀ ਜੀ
ਆਹ ਹੁਣ ਇਹ ਪੌੜੀਆਂ ਹੈ, ਪੌੜੀਆਂ ਉੱਥੋਂ ਆਏਗੀ ਉਹ ਰੁਕਣ, ਕੋਈ ਉੱਪਰੋਂ ਡਿੱਗਦੀ ਹੈ ਪੌੜੀਆਂ 'ਤੇ ਰੁਕ ਜਾਏਗਾ। ਇਹ ਵੀ ਕੰਕਰੀਟ ਦੀਆਂ ਨੇ, ਇਹਦੇ ਥੱਲੇ ਰੁਕ ਜਾਓ।
ਜੀ ਜੀ।
ਇਹ ਡਬਲ ਸੇਫਟੀ ਹੈ ਇਹਦੇ 'ਤੇ।
ਹੂੰ ਯਾਨੀ ਕਿ ਜਿਹੜੇ ਬਾਰਡਰ ਏਰੀਆਜ਼ ਦੇ ਵਿੱਚ ਨੇ ਉਹ ਇਸ ਤਰ੍ਹਾਂ ਛੁਪ ਸਕਦੇ ਨੇ, ਲੁਕ ਸਕਦੇ ਨੇ ਘਰਾਂ ਦੇ ਵਿੱਚ ਹੀ।
ਘ ਘਰਾਂ ਦੇ ਵਿੱਚ ਜਿਨ੍ਹਾਂ ਦੇ ਇਹੋ ਜਿਹੇ ਹੈਗੇ, ਮੈਂ ਘਰਾਂ ਇੱਕ ਘਰ ਦੇ ਵਿੱਚ ਕੀ ਕੀ ਕੁਛ ਹੈ, ਮੈਂ ਆਪਣੇ ਘਰ ਦੀ ਗੱਲ ਦੱਸ ਰਿਹਾ, ਕਿੱਥੇ ਛੁਪਣ ਨੂੰ ਆ, ਇਹ ਬਾਕੀਆਂ ਦੇ ਵੀ ਨਹੀਂ ਹੋ ਸਕਦਾ।
ਜੀ ਜੀ ਜੀ, ਕਿਤੇ ਵੀ। ਜੀ
ਅਤੇ ਫਿਰ ਜੇ ਵੱਡੇ ਵੱਡੇ ਜਿਨ੍ਹਾਂ ਦੇ ਥੰਮ੍ਹ ਨੇ, ਤੇ ਇਸੇ ਇਸੇ ਤਰ੍ਹਾਂ ਹੀ ਜਿਵੇਂ ਇੱਥੇ ਸਾਡੇ ਥੰਮ੍ਹ ਹੋਣਾ ਚਾਹੀਦਾ ਸੀ, ਇਹ ਥੰਮ੍ਹ ਦੇ ਨਾਲ ਲੱਗ ਕੇ ਖੜ੍ਹੇ ਹੋ ਜਾਓ।
ਜੀ। ਸਭ ਪਿੱਲਰਸ ਨੇ ਜੋ ਆਪਣੇ।
ਮੋਟੇ ਥੰਮ੍ਹ ਦੇ ਦੋ ਨਮ ਥੰਮਾਂ ਦੇ ਵਿਚਾਲੇ ਖੜ੍ਹੇ ਹੋ ਜਾਓ।
ਜੀ
ਜਿਵੇਂ ਉੱਧਰ ਹੈ, ਮੈਂ ਇੱਥੇ ਜਿਵੇਂ ਖੜ੍ਹਾ ਹੋ ਗਿਆ, ਉੱਧਰ ਉੱਧਰ ਜਗ੍ਹਾ ਹੈ ਨਹੀਂ,
ਜੀ ਜੀ ਜੀ
ਇੱਧਰ ਆ ਜਾਓ।
ਬਿਲਕੁਲ। ਸੋ ਬਚਣ ਦੇ ਤਰੀਕੇ ਨੇ, ਕਿਵੇਂ ਬਚਣਾ?
ਇੱਥੇ ਇੱਥੇ ਹੈ, ਜਿਵੇਂ ਆਹ ਜਗ੍ਹਾ ਹੈ, ਇੱਥੇ ਬਚ ਕੇ ਖੜਾ ਹੋ ਜਾਓ, ਬੱਚੇ ਨੂੰ ਖੜਾ ਕਰ ਦਿਓ ਇੱਥੇ।
ਜੀ। ਹੂੰ
ਤੀਜਾ, ਟੇਬਲ ਦੇ ਥੱਲੇ ਵੜ ਜਾਓ, ਲੱਕੜੀ ਦਾ ਟੇਬਲ ਹੋਣਾ ਚਾਹੀਦਾ, ਹਾਂ, ਉਹਦੇ ਥੱਲੇ ਵੜ ਜਾਓ।
ਜੀ। ਇੰਨੀ ਮਜ਼ਬੂਤ ਜਗ੍ਹਾ 'ਚ ਕਿਸੇ 'ਚ ਲੁਕ ਜਾਓ, ਰੁਕ ਜਾਓ। ਜੀ।
ਚੌਥਾ, ਅਲਮਾਰੀ ਦੇ ਵਿੱਚ ਵੜ ਜਾਓ, ਜਿੱਥੇ ਸਲੈਬਾਂ ਲੱਗੀਆਂ ਹੋਣ।
ਜੀ। ਜੀ।
ਆਹ ਜਿਵੇਂ ਸਲੈਬਸ ਨੇ, ਆ ਆ ਦੇਖੋ ਉੱਪਰ ਸਲੈਬ ਆ, ਥੱਲੇ ਅਲਮਾਰੀ ਹੈ, ਆਰਾਮ ਨਾਲ ਬਹਿ ਜਾ।
ਓਕੇ। ਆਪਾਂ ਇਸ ਦੇ ਵਿੱਚ ਛੁਪ ਸਕਦੇ ਹਾਂ। ਜੀ।
ਲੱਗਦਾ ਕੁਛ?
ਜੀ। ਕੋਈ ਇਸ ਤਰ੍ਹਾਂ ਜੀ ਜੇ ਜੀ ਜਿਸ ਤਰ੍ਹਾਂ ਅੰਨ੍ਹੇਵਾਹ ਫਾਇਰਿੰਗ ਹੋਈ ਹੈ।
ਬੰਦ ਕਰ ਲਓ ਇਹਨਾਂ ਨੂੰ, ਹੈ ਕਿ ਨਹੀਂ? ਅਗਰ ਨਹੀਂ ਬਸਟ ਹੋ ਰਿਹਾ, ਡਿੱਗ ਰਿਹਾ ਉੱਪਰੋਂ, ਉੱਪਰੋਂ ਡਿੱਗ, ਲੱਕੜ ਦਾ ਬਚਾਅ ਹੋਏਗਾ, ਫਿਰ ਆਏਗਾ, ਇੱਥੇ ਤੱਕ ਆਏਗਾ, ਇੱਥੇ ਇੱਥੇ ਚੱਟ ਆ ਨਹੀਂ ਆਏਗੀ, ਨੁਕਸਾਨ ਨਹੀਂ ਹੋਏਗਾ।
ਜੀ। ਜੀ, ਨੁਕਸਾਨ ਨਹੀਂ ਹੋਏਗਾ। ਜੀ।
ਇਸੇ ਤਰ੍ਹਾਂ ਹੋਰ ਬਿਮਾਰੀ 'ਚ ਵੀ ਐਵੇਂ ਹੋ ਸਕਦਾ।
ਜੀ।
ਇਸੇ ਤਰ੍ਹਾਂ ਫਿਰ ਬਾਹਰ ਦੇ ਵਿੱਚ ਵੀ ਤੁਸੀਂ ਨਾ ਦਰਖਤ ਹੈਗੇ ਜਿਵੇਂ, ਤੁਹਾਨੂੰ ਦਰਖਤ ਦਿਖਾ ਦਿੰਦੇ ਹਾਂ,
ਜੀ। ਸੋ ਇਹ ਤਰੀਕੇ ਨੇ ਜਿਨ੍ਹਾਂ ਨਾਲ ਨੁਕਸਾਨ ਘੱਟ ਹੋ ਸਕਦਾ ਹੈ ਜੀ।
ਦਿਮਾਗ ਇਸਤੇਮਾਲ ਕਰਨਾ ਚਾਹੀਦਾ ਉਦੋਂ।
ਮੌਕੇ ਤੇ ਕੋਈ ਵੀ ਚੀਜ਼ ਜਿਹੜੀ ਹੈ ਉਸ ਦਾ ਸਹਾਰਾ ਲਿੱਤਾ ਜਾ ਸਕਦਾ ਹੈ।
ਹਾਂਜੀ ਹਾਂਜੀ।
ਜੀ।
ਆਹ ਹੁਣ ਜਿਵੇਂ ਦਰਖਤ ਹੈ, ਬਿਲਡਿੰਗ ਦੇ ਨਾਲ ਨਹੀਂ ਖੜਾ ਹੋਣਾ, ਦਰਖਤ ਬਿਲਡਿੰਗ ਤੋਂ ਦੂਰ ਜੋ ਦਰਖਤ ਹੈ ਉਹਦੇ ਨਾਲ ਜੁੜ ਕੇ ਖੜੇ ਹੋ ਜਾਓ।
ਜੀ। ਜੀ।
ਆਹ ਦਰਖਤ ਹੈ ਤੇ ਆਹ ਦਰਖਤ ਹੈ, ਇਹਦੇ ਨਾਲ ਚੁੱਪ ਕਰਕੇ, ਇੱਥੇ ਚੁੱਪ ਕਰਕੇ, ਇੱਕ ਤਾਂ ਉੱਪਰੋਂ ਨਹੀਂ ਪਤਾ ਲੱਗਦਾ, ਇੱਥੇ ਲੱਗ ਕੇ ਜੁੜ ਗਏ,
ਜੀ। ਹੂੰ ਜੀ, ਇਹ ਸੇਫ ਰਹੇਗਾ ਸਭ ਤੋਂ।
ਬਹੁਤ ਸੇਫ ਹੈ।
ਬਿਲਕੁਲ।
ਉਹ ਜਿਵੇਂ ਉਹ ਦਰਖਤ ਆ, ਉਹ ਤਾਂ ਬਹੁਤ ਹੀ ਵਧੀਆ, ਉਹਦਾ ਕਲਰ ਵੀ ਹੈ, ਤੇ ਇੱਥੇ ਨਾਲ ਛੁਪ ਕੇ ਖੜੇ ਹੋ ਜਾਓ।
ਜੀ। ਬਿਲਕੁਲ। ਜੀ।
ਆਹ ਹੁਣ ਇੱਥੇ ਹੈ, ਆਹ ਮੈਨੂੰ ਦੱਸੋ ਇਹਦੀ ਸੇਫਟੀ ਦੱਸੋ, ਇੱਦੋਂ ਜ਼ਿਆਦਾ ਸੇਫਟੀ ਕਿਤੇ ਹੋ ਸਕਦੀ ਹੈ ਹੋਰ?
ਜੀ ਬਿਲਕੁਲ, ਇਹ ਚਾਰੋਂ ਪਾਸਿਓਂ ਕਹਿ ਸਕਦੇ ਹਾਂ ਸੇਫ ਹੈ ਜੀ।
ਸੇਫ ਹੈ ਨਾ?
ਜੀ ਬਿਲਕੁਲ।
ਤੇ ਤੇ ਹਾਂ, ਜਿਵੇਂ ਜੇ ਆ ਨਹੀਂ ਨਹੀਂ ਆਮ ਹੈ, ਜਿਵੇਂ ਸੇਫ ਹੈ।
ਸੋ ਇਹ ਛੋਟੀ ਛੋਟੀ ਟਿਪਸ ਨੇ ਜੋ ਮਤਲਬ ਹਾਲਾਤ ਨੂੰ ਸਮ ਸਮਝਣਾ ਪੈਣਾ ਆਪਣੇ ਆਪ। ਜੀ।
ਹੋਰ ਜਾ ਕੇ ਕੁਛ ਨਾ ਦੇਖੋ, ਬਿਲਡਿੰਗ ਤੋਂ ਦੂਰ ਖੜੇ ਹੋ ਜਾ, ਓਪਨ ਚ ਆ ਕੇ ਖੜੇ ਹੋ ਜਾਓ, ਉਧਰ ਸੜਕ ਵੱਲ ਨਾ ਖੜੇ ਹੋ, ਉਧਰ ਨਹੀਂ ਹੋਣਾ ਜਿੱਧਰ ਹੈ, ਦੂਰ ਖੜੇ ਹੋ ਜਾਓ, ਹਾਂ, ਖੁੱਲੇ ਚ ਹੋ ਜਾਓ, ਠੀਕ ਹੈ ਨਾ?
ਓਪਨ ਚ ਆਇਓ। ਠੀਕ, ਉਸ ਇਲਾਕੇ ਤੋਂ ਮੂਵ ਹੋ ਜਾਓ ਫਟਾਫਟ। ਜੀ। ਜੀ।
ਬਾਕੀ ਸਾਡੇ ਵਰਗੀ ਕੀ, ਮੈਂ ਤਾਂ ਆਹ ਇਹਦਾ ਬੰਕਰ ਬਣਾਇਆ, ਇੱਥੇ ਬਣਾਏ ਹੋਏ ਸੀ, ਹੁਣ ਤਾਂ ਦੱਬ ਤੇ ਇਹਦੇ ਜਿਹੜੀ ਹੈਗੀਆਂ ਨਾ, ਇਹਨਾਂ ਨੂੰ ਉੱਪਰ ਚੁੱਕ ਕੇ ਅੰਦਰ ਵਿੱਚ ਵੜ ਕੇ ਬਹਿ ਜਾਓ, ਨੁਕਸਾਨ ਹੁੰਦਾ।
ਜੀ ਜੀ ਜੀ। ਓਕੇ, ਕੋਈ ਇਹੋ ਜਿਹਾ ਲੱਗਦਾ ਯਾਨੀ ਕਿ ਇਹ ਟੈਂਪਰੇਰੀ ਇਹ ਚੀਜ਼ਾਂ ਬਣਾ ਲੈਣੀਆਂ ਚਾਹੀਦੀਆਂ ਵਾ।
ਹਾਂ, ਬਣਾ ਕੇ ਸਾਡੀਆਂ ਰੱਖੀਆਂ ਹੋਈਆਂ ਨੇ, ਪਰ ਮੈਨੂੰ ਪਤਾ ਹੈ ਕਿ ਅਟੈਕ ਨਹੀਂ ਹੋਣੇ ਵਾਲਾ, ਤਾਂ ਮੈਂ ਕੋਈ ਖਤਰਾ ਨਹੀਂ ਸਮਝਦਾ।
ਜੀ। ਜੀ ਜੀ। ਤਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਪੈਂਹਠ ਦੀ ਲੜਾਈ ਵੀ ਦੇਖੀ ਹੋਵੇਗੀ, ਤਾਂ ਤੁਸੀਂ ਖੁਦ ਉਸ ਦਾ ਹਿੱਸਾ ਰਹੇ ਹੋਵੋਗੇ।
ਤੇ ਬਸ ਮੈਂ ਵੀ ਹਾਂ ਹਾਂ ਜੀ, ਉਦੋਂ ਜੋ ਕੈਮੋਫਲੇਜ ਸੀ, ਉਦੋਂ ਪੱਕੇ ਬੰਕਰ ਜੋ ਹੈ ਉਹ ਜ਼ਰੂਰੀ ਹੁੰਦੇ ਸੀਗੇ।
ਜੀ।
ਉਹ ਤਾਂ ਹਰ ਯੂਨਿਟਾਂ ਦੇ ਵਿੱਚ ਵੀ ਔਰ ਜਿੱਥੇ ਅਸੀਂ ਸੀਗੇ ਉੱਥੇ ਵੀ ਸੀ।
ਜੀ।
ਹੁਣ ਜਿਵੇਂ ਅਸੀਂ ਇੱਥੇ ਜੋਧਪੁਰ ਹਵਾਈ ਅੱਡੇ 'ਤੇ ਸੀ, ਉੱਥੇ ਲਗਾਤਾਰ ਬੰਬਾਰਡਮੈਂਟ ਹੁੰਦੀ ਰਹਿੰਦੀ ਸੀ ਅਤੇ ਅਸੀਂ ਅੰਡਰਗਰਾਊਂਡ ਬਣਾਏ ਹੋਏ ਸੀ ਬੰਕਰ, ਅਤੇ ਅਸੀਂ ਉੱਥੇ ਆਰਾਮ ਨਾਲ ਚਲੇ ਜਾਂਦੇ ਸੀਗੇ ਜਦੋਂ ਹਮਲਾ ਹੁੰਦਾ ਸੀ ਅਤੇ ਕੋਈ ਖਤਰਾ ਨਹੀਂ ਸੀ ਹੁੰਦਾ।
ਜੀ। ਓਕੇ। ਜੀ। ਜੀ।
ਜੀ।
ਤੇ ਇਸੇ ਤਰ੍ਹਾਂ ਹੀ ਜਦ ਇਕਹੱਤਰ ਦੇ ਵਿੱਚ ਤੁਹਾਨੂੰ ਪਤਾ ਇਕਹੱਤਰ ਦੇ ਸਾਹਮਣੇ ਫਾਇਰਿੰਗ ਹੁੰਦੀ ਰਹਿੰਦੀ ਸੀ, ਫਿਰ ਕੀ ਕਰਦੇ?
ਜੀ।
ਅਸੀਂ ਤਾਂ ਅਸੀਂ ਫੇਸ ਕਰਦੇ ਰਹੇ ਲਗਾਤਾਰ ਔਰ ਕਾਫੀ ਡੈਥਸ ਮੇਰੇ ਸਾਹਮਣੇ ਤਾਂ ਜ਼ਿਆਦਾ ਹੀ ਹੋਈਆਂ ਨੇ ਬਹੁਤ।
ਜੀ। ਹੂੰ
ਸਭ ਤੋਂ ਜ਼ਿਆਦਾ ਡੈਥ ਜੋ ਹੈ ਉਸ ਵੇਲੇ ਜੋ ਬੰਗਲਾਦੇਸ਼ 'ਚ ਹੋਈਆਂ ਨੇ, ਪਰ ਅਸੀਂ ਜੋ ਫੜੇ ਵੀ ਸੀ ਨਾ, ਤਰਾਨਵੇਂ ਹਜ਼ਾਰ ਬੰਦਾ ਫੜਿਆ ਸੀ, ਦੇਖ ਲਓ ਉਹਨਾਂ ਦਾ।
ਜੀ ਜੀ। ਕੈਮੋਫਲਾਜ ਦੀ ਆਪਾਂ ਗੱਲ ਕਰ ਰਹੇ ਸੀਗੇ, ਆਮ ਸਿਵਿਲੀਅਨ ਕਿਵੇਂ ਕੈਮੋਫਲਾਜ ਨੂੰ ਵਰਤੋਂ ਕਰ ਸਕਦੀ ਹੈ ਜੀ?
ਹਾਂ, ਕੈਮੋਫਲੇਜ ਦੇਖੋ, ਇੱਕ ਜਾਲੇ ਹੁੰਦੇ ਆ ਹਰੇ ਜਾਲੇ, ਹਰੇ ਜਾਲੇ ਆਮ ਮਿਲਦੇ ਨੇ।
ਜੀ ਜੀ।
ਉਹਨਾਂ ਨੂੰ ਜੇ ਖਾਸ ਕਰਕੇ ਕਮੈਂਟ ਗੱਡੀਆਂ ਦੇ ਉੱਤੇ ਜਾਲੇ ਪਾ ਦਿਓ ਲੰਬੇ ਕਰਕੇ ਸਾਰੇ, ਵੀ ਛੁਪ ਜਾਣ ਸਾਰੀਆਂ, ਡਾਂਗਾਂ ਲਾ ਕੇ, ਇੱਧਰ ਡਾਂਗ ਲਾਤੀ, ਇੱਧਰ ਡਾਂਗ ਲਾਤੀ, ਚਾਰ ਗੱਡੀਆਂ ਨੇ ਥੱਲੇ ਆ ਜਾਣਗੀਆਂ, ਛੁਪੀ ਛੁਪ ਰਹਿਣਗੇ, ਪਤਾ ਨਹੀਂ ਲੱਗਣਾ।
ਹੂੰ ਜੀ। ਜੀ, ਇਹ ਆਪਾਂ ਘਰਾਂ ਨਾਲ ਵੀ ਕਰ ਸਕਦੇ ਹਾਂ, ਜਿਹੜੇ ਬਾਰਡਰ ਏਰੀਆਜ਼, ਘਰਾਂ ਦੇ ਉੱਪਰ ਵੀ ਆਪਾਂ ਪੇੜ ਤੋੜ ਕੇ ਲਾ ਸਕਦੇ।
ਕੀ? ਹਾਂ, ਘਰਾਂ ਦੇ ਉੱਤੇ ਕਰੋ, ਘਰਾਂ ਦੇ ਉੱਤੇ ਵੀ ਕਰ ਸਕਦੇ, ਘਰਾਂ ਦੇ ਉੱਤੇ ਪਾ ਦਿਓ ਉਹਨਾਂ, ਹੋਰ ਤਾਂ ਹੋਰ ਪੱਤੇ ਸੁੱਟ ਦਿਓ, ਉਹ ਪੱਤਿਆਂ ਨਾਲ ਕੈਮੋਫਲੇਜ ਕਰ ਦਿਓ, ਬੰਦੇ ਪਰ ਕੈਮੋਫਲੇਜ ਕਰ ਲੈਂਦੇ ਆ।
ਹੂੰ ਜੀ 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 ਜੀ। ਸੋ ਬਿਲਕੁਲ ਗੱਲਬਾਤ ਕੀਤੀ ਹੈ, ਕਾਫੀ ਚੰਗਾ ਲੱਗਿਆ ਵੈ ਔਰ ਡਰਨ ਦੀ ਕੋਈ ਲੋੜ ਨਹੀਂ, ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਕੱਲ੍ਹ ਜੋ ਸੱਤ ਮਈ ਨੂੰ ਜੋ ਮੌਕ ਡਰਿਲਸ ਹੋਈਆਂ ਸੀ, ਉਹ ਸਿਰਫ ਇੱਕ ਜੋ ਕਹਿ ਸਕਦੇ ਆ ਕਿ ਅਭਿਆਸ ਸੀ। ਉਹ ਸੈਨਾ ਦਾ ਆਪਣਾ ਅਭਿਆਸ ਹੁੰਦਾ ਵੈ, ਵੱਖ-ਵੱਖ ਵਿਭਾਗਾਂ ਦਾ ਆਪਣਾ ਅਭਿਆਸ ਹੁੰਦਾ ਵੈ, ਉਸ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਅਭਿਆਸ ਇਹ ਨਿਰੰਤਰ ਚੱਲਦੇ ਰਹਿੰਦੇ ਨੇ, ਅਜਿਹੇ ਅਭਿਆਸ ਹੁੰਦੇ ਰਹਿੰਦੇ ਨੇ ਔਰ ਯੁੱਧ ਦੀ ਸਥਿਤੀ ਤੋਂ ਬਿਲਕੁਲ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਆਪਣੇ ਆਰਮੀ ਹੈ, ਜੋ ਇੰਡੀਅਨ ਆਰਮੀ ਹੈ, ਵੱਖ-ਵੱਖ ਇੰਡੀਅਨ ਆਰਮੀ ਦੇ ਜੋ ਦਸਤੇ ਨੇ, ਇਹ ਪੂਰੇ ਜੋ ਕਹਿ ਸਕਦੇ ਹਾਂ ਕਿ ਯੁੱਧ ਦੇ ਲਈ ਤਿਆਰ ਨੇ, ਹਰ ਇੱਕ ਚੀਜ਼ ਅਵੇਲੇਬਲ ਹੈ ਔਰ ਸੁਰੱਖਿਆ ਹਰ ਇੱਕ ਤਰੀਕੇ ਨਾਲ ਕੀਤੀ ਜਾ ਰਹੀ ਹੈ।
ਇੱਕ ਮੈਂ ਗੱਲ ਇਹ ਕਹਿਣੀ ਚਾਹਾਂਗਾ, ਅਭਿਆਸ ਜ਼ਰੂਰ ਕਰੋ, ਸੀਰੀਅਸਲੀ ਕਰੋ ਔਰ ਪ੍ਰੈਕਟੀਕਲੀ ਕਰੋ, ਇਹ ਬਹੁਤ ਜ਼ਰੂਰੀ ਹੈ।
ਜੀ ਜੀ
ਇੱਕ ਅਵੇਅਰਨੈਸ ਹੈ ਜੋ ਦੂਜਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਹੈ, ਕਦੇ ਵੀ ਬਾਅਦ 'ਚ ਕੰਮ ਆ ਸਕਦਾ ਹੈ, ਇਹ ਤਾਂ ਕੰਮ ਆਉਣਾ ਹੀ ਆਉਣਾ ਤੁਹਾਡੇ।
ਜੀ ਜੀ
ਅਭਿਆਸ ਬਹੁਤ ਜ਼ਰੂਰੀ ਹੈ, ਹੁਣ ਮੌਕਾ ਮਿਲਿਆ, ਪੂਰਾ ਅਭਿਆਸ ਕਰੋ।
ਜੀ। ਸੋ ਬਿਲਕੁਲ ਇਹ ਗੱਲ ਨੂੰ ਜ਼ਰੂਰ ਜ਼ਿਹਨ ਦੇ ਵਿੱਚ ਰੱਖਣਾ ਵੈ ਕਿ ਮੌਕ ਡਰਿਲਸ ਹੈ, ਇਸ ਦੇ ਵਿੱਚ ਹਿੱਸਾ ਜ਼ਰੂਰ ਲਓ। ਜੋ ਟਿਪਸ ਹੈ ਜੋ ਦੱਸੀਆਂ ਗਈਆਂ ਨੇ ਕਿ ਕਿਵੇਂ ਆਪਣੇ ਆਪ ਨੂੰ ਸਿਵਿਲੀਅਨਸ ਨੇ ਬਚਾਉਣਾ ਵੈ, ਇਹਨਾਂ ਨੂੰ ਜ਼ਰੂਰ ਫੋਲੋ ਕਰੋ। ਕੈਮੋਫਲਾਜ ਨੂੰ ਕਿਵੇਂ ਇਸਤੇਮਾਲ ਕਰ ਸਕਦੇ ਹੋ ਘਰਾਂ ਨੂੰ ਛੁਪਾਉਣ ਲਈ, ਗੱਡੀਆਂ ਨੂੰ ਛੁਪਾਉਣ ਲਈ, ਇਹਨਾਂ ਚੀਜ਼ਾਂ ਦਾ ਵੀ ਖਿਆਲ ਜ਼ਰੂਰ ਰੱਖੋ। ਡਰਨ ਦੀ ਕੋਈ ਵੀ ਜ਼ਰੂਰਤ ਨਹੀਂ ਹੈ ਔਰ ਅਫਵਾਹਾਂ ਦੇ ਜੋ ਭਖਦੇ ਬਾਜ਼ਾਰਾਂ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰੋ।